ਸਰਾਣੇ ਰੱਖਿਆ ਹੋਇਆ ਬਿਜਲੀ ਵਾਲਾ ਗ੍ਰਿਡ ਤੇ ਅੱਡੋ ਅੱਡ ਲਾਈਆਂ ਹੋਈਆਂ ਫੋਨਾਂ ਤੇ ਤਾਰਾਂ, ਤੇ ਨੌਜਵਾਨ ਲਾਈਨੋਂ ਬਾਹਰ ਹੋਏ ਪਏ ਆ ਤਿੰਨ ਦਿਨਾਂ ਦੇ। ਉਹ ਨੌਜਵਾਨ ਤਾਂ ਕੂਹਣੀਆਂ ਜਿਹੀਆਂ ਦੇਖੀ ਜਾਂਦਾ।
ਕਾਲਾ ਹੋ ਗਿਆ ਜੀ ਸਰੀਰ।
ਇਹ ਕਾਲਾ ਹੋ ਗਿਆ। ਚੱਲ ਤੈਨੂੰ ਕਰਦੇ ਆ ਗੋਰਾ, ਬਾਹਰ ਠੰਡ ਹੈਗੀ।
ਮੈਂ ਬਹੁਤ ਗੋਰਾ ਸੀ ਜੀ।
ਤੇ ਸਮਾਂ ਭਾਈ ਇਸ ਵੇਲੇ ਡੂਢ ਵਜੇ ਦਾ ਹੋ ਚੁੱਕਿਆ ਤੇ ਨੌਜਵਾਨ ਕੰਬਲਾਂ 'ਚ ਪਏ ਨੇ ਹਲੇ।
ਮੈਂ ਤਾਂ ਕਹਿੰਦਾ ਅੱਜ ਵੀ ਪਏ ਰਹੋ।
ਥੋੜ੍ਹੀ ਜਿਹੀ ਸ਼ਰਮ ਜਿਹੀ ਵਾਲੀ ਗੱਲ ਆ, ਉਹ ਵੀਡੀਓ ਬਣਾਉਣੀ ਤਾਂ ਹੈ ਨਹੀਂ ਸੀ, ਚੱਲ ਵੀ ਇੰਨੇ ਬਹਾਨੇ ਉੱਠ ਖੜਨਗੇ, ਵੀਡੀਓ ਹੀ ਬਣੀ ਜਾਂਦੀ ਆ। ਕਿਉਂ ਬਾਈ ਬਿੱਟੂ?
ਹਾਂਜੀ ਹਾਂਜੀ,
ਤੇ ਅਸਲ 'ਚ ਭਾਈ ਨੌਜਵਾਨ ਅੱਜ ਲੇਟ ਉੱਠੇ ਹੈਗੇ ਤੇ ਬ੍ਰੇਕਫਾਸਟ ਆਪਣਾ ਸਿੱਧਾ ਲੰਚ ਵਾਲੇ ਟਾਈਮ 'ਚ ਹੀ ਹੋਇਆਗਾ। ਚੱਕੀਏ ਫਿਰ ਝੋਲੇ?
ਚਲੋ ਚਲੋ।
ਚਲੋ ਯਾਰ ਬੰਨੋ। ਸੰਦੀਪ?
ਹਾਂਜੀ ਚਲੋ।
ਚੜ੍ਹਦੀ ਕਲਾ?
ਪੂਰੀ ਚੜ੍ਹਦੀ ਕਲਾ ਹੈ।
ਠੀਕ ਹੈ, ਤੇਰਾ ਅੱਜ ਤੈਨੂੰ ਬਿਠਾਉਣੇ ਆ ਸਾਈਕਲ ਤੇ ਤਿੰਨਾਂ ਦਿਨਾਂ ਬਾਅਦ। ਚੱਕ ਲਓ ਝੋਲੇ। ਵਾਹਿਗੁਰੂ ਵਾਹਿਗੁਰੂ ਜੀ। ਚੌਵੀ ਜੇਠ ਛੇ ਜੂਨ ਬਾਰਾਂ ਵੀਹ ਸੌ ਪੱਚੀ, ਤਿੰਨ ਵੱਜ ਕੇ ਦਸ ਮਿੰਟਾਂ ਤੇ ਨੌਜਵਾਨ ਸਾਈਕਲਾਂ 'ਚ ਫੂਕਾਂ ਫਾਕਾਂ ਭਰ ਕੇ ਅੱਗੇ ਵਧਣ ਦੀ ਤਿਆਰੀ ਕਰੀ ਜਾਂਦੇ ਆ। ਤੇ ਅੱਜ ਆਹ ਟਾਈਮ ਕਰਤਾ ਭਾਈ, ਤੜਕੇ ਦੀ ਸਲਾਹਾਂ ਕਰਦਿਆਂ ਕਰਦਿਆਂ ਨੇ ਨੌਜਵਾਨਾਂ ਨੇ, ਤੇ ਆਹ ਆਹ ਨੌਜਵਾਨਾਂ ਨੇ ਤਿੰਨ ਦਿਨਾਂ ਦੇ ਇੱਥੇ ਮੱਲੇ ਹੋਏ ਸੀ ਗੱਦੇ, ਤੇ ਗੱਦਾ ਛੱਡਣ ਨੂੰ ਜੀਅ ਨਹੀਂ ਕਰਦਾ ਸੀਗਾ ਤੇ ਆਲਸੀ ਹੋ ਜਾਂਦਾ ਖੈਰ ਬੰਦਾ ਭਾਈ ਪੈ ਕੇ। ਤੇ ਇੱਧਰ ਨੌਜਵਾਨ ਐਨ ਤਿਆਰ ਬਰ ਤਿਆਰ ਹੋਏ ਬੈਠੇ ਨੇਗੇ। ਤੇ ਖੈਰ ਵੀਡੀਓ ਨੂੰ ਦੇਖ ਰਹੇ ਸਾਰੇ ਵੀਰਾਂ, ਭੈਣਾਂ, ਮਾਈਆਂ, ਭਾਈਆਂ, ਚਾਚੀਆਂ, ਤਾਈਆਂ, ਬੱਚੇ, ਬਜ਼ੁਰਗਾਂ ਨੂੰ ਜੋਸ਼ੀ ਮੱਠ ਉੱਤਰਾਖੰਡ ਤੋਂ ਸਤਿ ਸ਼੍ਰੀ ਅਕਾਲ ਤੇ ਜੀ ਆਇਆਂ ਨੂੰ ਆਖਦੇ ਹਾਂ ਅੱਜ ਦੇ ਇਸ ਨਵੇਂ ਬਲੌਗ ਦੇ ਵਿੱਚ। ਤੇ ਧੰਨਵਾਦ ਵੀਡੀਓ ਤੇ ਕਲਿੱਕ ਕਰਨ ਵਾਸਤੇ, ਐਂਡ ਤੱਕ ਲਾ ਜ਼ਰੂਰ ਦੇਖਿਓ। ਗਾਲ ਗੱਪੇ ਤੋਂ ਰਹਿਤ ਸਾਰੀ ਗੱਲਬਾਤ ਕਰਦੇ ਰਹਿੰਦੇ ਹਾਂ ਸਾਂਝੀ ਤੁਹਾਡੇ ਨਾਲ, ਜਿਹੜੀ ਘਰ ਪਰਿਵਾਰ 'ਚ ਬੈਠ ਕੇ ਵੇਖ ਸਕਦੇ ਹੋ, ਸੁਣ ਸਕਦੇ ਹੋ। ਭਾਈ ਸਬਸਕ੍ਰਾਈਬ ਕਰ ਲਿਓ ਜਿਨ੍ਹਾਂ ਨੇ ਨਹੀਂ ਕਰਿਆ, ਤੇ ਫੇਸਬੁੱਕ ਤੇ ਦੇਖ ਰਹੇ ਤਾਂ ਫੋਲੋ ਲਾਜ਼ਮੀ ਕਰ ਲਿਓ। ਗੁਰਦੁਆਰਾ ਸ਼੍ਰੀ ਹੇਮਕੁੰਟ ਸਾਹਿਬ ਜੀ ਜੋਸ਼ੀ ਮੱਠ ਤੇ ਮੈਨੇਜਮੈਂਟ ਟਰਸਟ ਟਰਸਟ ਆ ਹੇਮਕੁੰਟ ਸਾਹਿਬ ਦੇ ਅੰਡਰ ਨੇ ਸਾਰੇ ਇਹ ਗੁਰਦੁਆਰੇ। ਤੇ ਭਾਈ ਤਿਆਰੀ ਆ। ਆਹ ਨੌਜਵਾਨ ਦੇ ਸਾਈਕਲ 'ਚ ਤਾਂ ਫੂਕ ਜਮਾਂ ਵੀ ਨਹੀਂ, ਐਸ ਲੋਟ ਤੇ ਹੋਇਆ ਪਿਆ ਕੰਮ, ਤੇ ਐ ਨਹੀਂ ਪਤਾ ਹਵਾ ਕਿਸੇ ਨੇ ਕੱਢਤੀ ਕਿ ਪੈਂਚਰ ਹੋ ਗਿਆ। ਤੇ ਇਹ ਸਾਨੂੰ ਹਜੇ ਪੰਜ ਸੱਤ ਮਿੰਟ ਅੱਗੇ ਤੁਰ ਕੇ ਪਤਾ ਲੱਗੂਗਾ। ਤੇ ਇੱਧਰ ਨੌਜਵਾਨਾਂ ਤੋਂ ਬਿਆਨ ਲੈਂਦੇ ਆ ਕਿ ਸਤਿ ਸ੍ਰੀ ਅਕਾਲ ਬਾਈ ਜੀ, ਕਿਹੋ ਜਿਹਾ ਮਹਿਸੂਸ ਹੋ ਰਿਹਾ ਅੱਜ, ਮਤਲਬ ਤਿੰਨ ਸਵਾ ਕੁ ਤਿੰਨ ਵਜੇ ਬਾਹਰ ਨਿਕਲ ਕੇ?
ਇਹ ਬਾਈ ਜਦੋਂ ਨਹੀਂ। ਸਤਿ ਸ੍ਰੀ ਅਕਾਲ ਬਾਈ ਜੀ। ਨਹੀਂ, ਆਪਣੇ ਇਹ ਉਹਨਾਂ ਕਰਕੇ ਮਹਿਸੂਸ ਹੋ ਰਿਹਾ ਆਪਾਂ ਨੂੰ, ਇੱਕ ਉਹ ਬੰਦਾ ਖੜਾ, ਇੱਕ ਉਹ ਬੰਦਾ ਬੈਠਾ, ਇਹਨਾਂ ਕਰਕੇ ਹੋ ਰਿਹਾ। ਬਾਕੀ ਆਪਾਂ ਕੱਲ੍ਹ ਵੀ ਆਪਾਂ ਟਾਈਮ ਨਾਲ ਤੁਰ ਗਏ ਸੀਗੇ, ਉੱਧਰੋਂ ਵੀ ਟਾਈਮ ਨਾਲ ਤੁਰ ਆਏ ਸੀਗੇ, ਕਿਉਂਕਿ ਉਹ ਦੋ ਬੰਦੇ ਆਪਣੇ ਨਾਲ ਹੈ ਨਹੀਂ ਸੀਗੇ।
ਹਾਂ ਠੀਕ ਹੈ, ਠੀਕ ਆ, ਮਤਲਬ ਹਿੰਮਤੀ ਮੁੰਡੇ ਤਿੰਨ ਹੀ ਆ।
ਹਾਂ, ਤਿੰਨ ਹੀ ਆ।
ਠੀਕ ਹੈ, ਕੋਈ ਨਾ, ਤੇਰੀ ਵਾਰੀ ਤੈਨੂੰ ਪੂਰਾ ਪੂਰਾ ਮੌਕਾ ਦਿੱਤਾ ਜਾਊਗਾ।
ਇੱਕ ਵਾਰੀ ਪੁਰਾਣੇ ਵਲੋਗ ਇੱਕ ਵਾਰੀ ਪੁਰਾਣੇ ਵਲੋਗ ਖੋਲ ਕੇ ਦੇਖੋ ਜੀ।
ਬਿੱਟੂ ਖੜ ਜਾ, ਤੈਨੂੰ ਪੂਰਾ ਪੂਰਾ ਮੌਕਾ ਦਿੱਤਾ ਜਾਊਗਾ ਭਾਈ, ਬਿੱਟੂ ਦੇ ਬਿਆਨ ਸੁਣ ਲਈਏ।
ਤੁਰਨ ਨੂੰ ਜੀ ਕਿਸੇ ਦਾ ਨਹੀਂ ਕਰਦਾ ਸੀਗਾ, ਪਰ ਜ ਹਾਂ ਪਰ ਜੱਕਾ ਤੱਕਾ ਜਿਹਾ ਕਰਦੇ ਕਰਦੇ ਕਹਿੰਦੇ ਪਾਖੀ ਤੱਕ ਚੱਲ ਹੀ ਵੜਦੇ ਆਂ।
ਹਾਂ, ਉਸਲ ਬੱਟੇ ਜੇ ਸਾਰੇ ਹੀ ਲਈ ਜਾਂਦੇ ਸੀ। ਹਾਂ, ਤੇ ਪਾਖੀ ਭਾਈ ਇੱਥੋਂ ਉਨੱਤੀ ਤੀਹ ਕਿਲੋਮੀਟਰ ਆ ਤੇ ਢਾਲ ਹੀ ਆਉਂ ਤਾਂ ਇਹ ਪੂਰੀ ਐਂ ਤਕੜੀ ਢਾਲ ਆ ਇੱਥੋਂ ਬਾਰਾਂ ਕੁ ਕਿਲੋਮੀਟਰ ਤਾਂ, ਤੇ ਉਦੋਂ ਅੱਗੇ ਤਿੰਨ ਚਾਰ ਕਿਲੋਮੀਟਰ ਚੜ੍ਹਾਈ ਵੀ ਪਊਗੀ। ਤੇ ਦੇਖਦੇ ਹਾਂ ਹੁਣ ਜੇ ਮੌਸਮ ਨਾ ਖਰਾਬ ਹੋਇਆ ਤਾਂ ਆਪਾਂ ਵੇਲੇ ਸਿਰ ਪਹੁੰਚ ਜਾਂਗੇ। ਫਿਲਹਾਲ ਤਾਂ ਪੂਰੀ ਕੈੜੀ ਧੁੱਪ ਆ, ਹਵਾ ਤੇਜ਼ ਆ ਤੇ ਠੰਡ ਹੈਗੀ ਆ। ਅੰਦਰੋਂ ਕਿਰਾਂ ਹੀ ਨਿਕਲਿਆ, ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਪਾ ਲਓ। ਸੋਲਾਂ ਸਤਾਰਾਂ ਡਿਗਰੀ ਦਾ ਮੌਸਮ ਇਸ ਵੇਲੇ ਹੈਗਾ ਗਾ। ਤੇ ਕੱਲ੍ਹ ਭਾਈ ਆਪਾਂ ਪਾਖੀ ਵਾਲੇ ਪਾਸ ਆਪਣਾ ਇੱਧਰੋਂ ਗਏ ਸੀ ਔਲੀ, ਡੂਢ ਕੁ ਦਿਨ 'ਚ ਬਿੱਟੂ ਤੇ ਆ ਚੋਬਰ ਹਰਪਾਲ ਅਸੀਂ ਗਏ ਸੀ ਤਿੰਨੇ, ਤੇ ਬਹੁਤ ਸੋਹਣਾ ਸਵਿਟਜ਼ਰਲੈਂਡ ਦਾ ਭੁਲੇਖਾ ਪਾਉਂਦਾ ਉੱਧਰ ਉਹ ਏਰੀਆ। ਜੇ ਕਿਸੇ ਨੇ ਉਹ ਬਲੌਗ ਨਹੀਂ ਦੇਖਿਆ ਤਾਂ ਲਾਜ਼ਮੀ ਵੇਖਿਓ ਭਾਈ, ਉਹ ਦੋ ਬਲੌਗ ਨੇਗੇ। ਤੇ ਇੱਧਰ ਨੌਜਵਾਨ ਮੂੰਹ ਧੋਇਆ ਆ, ਤੜਕਾ ਵੇਲਾ ਸਾਡਾ ਹੁਣ।
ਹਾਂਜੀ,
ਹੁਣ ਬਿਆਨ ਕਰ, ਕੀ ਕਹਿੰਦਾ ਸੀ ਚੋਬਰਾ?
ਮੈਂ ਕਹਿੰਦਾ ਇੱਕ ਵਾਰੀ ਪੁਰਾਣੇ ਵਲੋਗ ਦੇਖਿਓ ਕੌਣ ਸੀ ਫਿੱਟ। ਇਹ ਤਾਂ ਮੈਂ ਕਿਹਾ ਬੁਖਾਰ ਨਾ ਚੜ ਜੇ, ਤਾਂ ਕਰਕੇ ਅਸੀਂ ਦੋ ਕੁ ਦਿਨ ਇੱਥੇ ਰੈਸਟ ਕਰ ਲਿਆ ਤੇ ਥੋੜੀ ਖੰਘ ਜੀ ਲੱਗ ਗਈ ਸੀ, ਕੁੱਤਾ ਖੰਘ, ਤੇ ਉਹਦੇ ਚੱਕਰ ਦੇ ਵਿੱਚ ਅਸੀਂ ਰੈਸਟ ਕਰ ਲਿਆ। ਮੈਨੂੰ ਇਹ ਸੀਗਾ ਕਿ ਬੁਖਾਰ ਚੜ ਗਿਆ ਫਿਰ ਜ਼ਿਆਦਾ ਖਰਾਬ ਹੋ ਜਾਂਗੇ ਤੇ ਜ਼ਿਆਦਾ ਦਿਨ ਖਰਾਬ ਹੋਣਗੇ, ਚਾਰ ਪੰਜ ਦਿਨ, ਜਿਵੇਂ ਤੁਸੀਂ ਸੰਦੀਪ ਨੂੰ ਦੇਖ ਸਕਦੇ ਹੋ ਹਫ਼ਤਾ ਹੀ ਖਰਾਬ ਹੋ ਗਿਆ। ਤੇ ਉੱਦਾਂ ਹੀ ਮੇਰਾ ਆਪਣੇ ਆਪ ਤੇ ਥੋੜਾ ਕੰਸਰਨ ਸੀਗਾ, ਤਾਂ ਮੈਂ ਥੋੜਾ ਜਿਹਾ
ਠੀਕ ਹੈ।
ਰੈਸਟ ਲੈ ਲਿਆ।
ਆ ਬਹੁਤ ਸਾਰੇ ਵੀਰ ਕਹਿੰਦੇ ਸੀ ਵੀ ਸਾਰੇ ਤੋਂ ਵੱਧ ਹੌਲੀ ਹੌਲੀ ਕਰਦਾ ਸੀਗਾ ਭਾਈ ਚੋਬਰ ਨਿਸ਼ੂ, ਤੇ ਆਇਆ ਹੈ ਨਹੀਂ।
ਓਲੀ ਓਲੀ ਦਾ ਕੀ ਚੱਕਰ ਪਿਆ ਤੁਹਾਨੂੰ ਦੱਸਦਾ ਰਿਹਾ, ਉਹੀ ਖਾਂਸੀ ਖੰਘ ਦੀ ਦਾ ਚੱਕਰ ਪੈ ਗਿਆ ਸੀਗਾ, ਪਤਾ ਨਹੀਂ ਕਿਵੇਂ ਪਿਆ ਸੀ। ਲਾਸਟ ਵਲੋਗਾਂ ਦੇ ਦੇਖਿਆ ਹੋਣਾ, ਇੱਕ ਥਾਂ ਤੇ ਅਸੀਂ ਪੂੜੀਆਂ ਦਾ ਪਾਇਆ ਸੀ ਨਾ, ਪੂੜੀਆਂ ਇੱਥੋਂ ਖਾਧੀਆਂ ਸੀ ਪੂੜੀਆਂ ਭੰਡਾਰੇ ਚੋਂ, ਇੱਕ ਭੰਡਾਰੇ ਚੋਂ ਅਸੀਂ ਨਾ ਠੰਡੀਆਂ ਪੂੜੀਆਂ ਖਾ ਲਈਆਂ ਸੀਗੀਆਂ, ਹੋ ਸਕਦਾ ਉਹਦੇ ਤੇਲ ਨਾਲ ਜਿਹੜਾ ਹੈਗਾ ਆਪਾਂ ਨੂੰ ਪੈ ਗਿਆ, ਜਾਂ ਅਸੀਂ ਬਾਸੂਧਾਰਾ ਫਾਲ ਦੇ ਵਿੱਚ ਬਰਫਾਂ ਵਾਲੇ ਪਾਣੀ ਪੀ ਜਾਂਦੇ ਸੀਗੇ ਬਿਨਾਂ ਕੋਈ ਪਰਹੇਜ਼ ਕਰੇ।
ਹੈਂ ਪੂਰੀਆਂ, ਹਾਂ ਹਾਂ, ਨਹੀਂ ਨਹੀਂ, ਇਹ ਕੁਛ ਨਹੀਂ, ਉਹ ਕੁਛ ਨਹੀਂ। ਗੱਲਬਾਤ ਕਿੱਥੋਂ ਸ਼ੁਰੂ ਹੋਈ ਸੀ ਸਾਰੀ ਭਾਈ? ਆਪਾਂ ਉੱਥੇ ਰਹੇ ਸੀ ਜਾਣ ਵੇਲੇ, ਉਹ ਪਿੰਡ ਦਾ ਨਾਂ ਕੀ ਸੀ? ਉਹ ਕਬੇਸ਼ਵਰ ਤੋਂ ਕੀ ਕੀ ਸੀ ਉਹਦੇ ਉਹ ਤੋਂ ਅੱਗੇ ਅਗਲਾ ਪਿੰਡ ਜਿਹੜਾ ਆਪਾਂ ਰਹੇ ਸੀ?
ਹਨੂਮਾਨ ਚੱਟੀ ਲੰਬਾਗੜ
ਨਹੀਂ, ਹਨੂਮਾਨ ਚੱਟੀ ਨਹੀਂ ਯਾਰ, ਜਿੱਦੇ ਆਪਾਂ ਚੱਲ ਗੱਲ ਮੁਕਾਓ ਬਾਈ, ਇਹ ਗੱਲਬਾਤ ਸ਼ੁਰੂ ਹੋਈ ਸੀ ਜਿੱਦੇ ਇਹਨੇ ਬੇਸਣ ਵਾਲੇ ਪਰੌਂਠੇ ਬਣਾਏ ਸੀ ਉੱਥੋਂ। ਉਦੋਂ ਬਾਅਦ ਤੜਕੇ ਥੋੜ੍ਹਾ ਥੋੜ੍ਹਾ ਖਾਊ ਖਾਊ ਜਿਹਾ ਕਰਨ ਲੱਗ ਗਏ ਸੀ, ਫਿਰ ਗੱਲਬਾਤ ਵੱਧਦੀ ਗਈ। ਅਤੇ ਕੋਈ ਵੀ ਵੀਰ ਪਹਾੜਾਂ ਵਾਲੇ ਪਾਸੇ ਆਉਂਦਾ, ਤਲਿਆ ਪਿਲਿਆ ਇਹੋ ਜਿਹੀਆਂ ਚੀਜ਼ਾਂ ਤੋਂ ਪਰਹੇਜ਼ ਕਰੇ। ਅਤੇ ਪਰੌਂਠੇ ਇਹਨੇ ਦੂਜੇ ਦਿਨ ਫੇਰ ਚੋਬਰ ਨੇ ਕੰਡਿਆਂ ਵਾਲੇ ਰਾੜ ਲਏ। ਜਦੋਂ ਕੋਈ ਲਾਲਚ ਦੇ ਜੇ ਫਿਰ ਐਂ ਤਾਂ ਵੀ ਜੀ ਜੀਭ ਤਾਂ ਲਲਚਾ ਆ ਜਾਂਦੀ ਆ, ਪਾਣੀ ਆ ਜਾਂਦਾ ਭਾਈ ਮੂੰਹ 'ਚ।
ਉਹ ਦੇਸੀ। ਤੁਸੀਂ ਕਹਿ ਰਹੇ ਸੀਗੇ ਢਾਬਾ ਨਹੀਂ ਖੁੱਲਿਆ, ਮੈਂ ਵੀਡੀਓ ਦੇਖਿਆ ਸੀਗਾ, ਕੋਈ ਖੁਸ਼ੀਪੁਰੀ ਜੀ ਕਹਿ ਰਹੇ ਸੀਗੇ ਤੁਹਾਡਾ। ਤੇ ਅੱਜ ਅਸੀਂ ਆਪਾਂ ਢਾਬਾ ਖੋਲਾਂਗੇ, ਅੱਜ ਅਸੀਂ ਹੈਗੀਆਂ ਪੰਜ ਸੱਤ ਸਬਜ਼ੀਆਂ, ਬਿਨਾਂ ਤਲੀ ਹੋਈ ਚੀਜ਼ ਤੋਂ ਵਧੀਆ ਚੀਜ਼ ਬਣਾਵਾਂਗੇ ਅੱਜ। ਬਾਕੀ ਤੁਹਾਡਾ ਛੋਟਾ ਭਰਾ ਹਰ ਚੀਜ਼ 'ਚ ਸਪੈਸ਼ਲਿਸਟ ਹੈ, ਵਧੀਆ ਪਰਮਾਤਮਾ ਦੀ ਕਿਰਪਾ ਨਾਲ ਕੋਈ ਵਧੀਆ ਬਣਾ ਕੇ ਖਵਾਵਾਂਗੇ ਅੱਜ, ਜਿਹਦੇ ਨਾਲ ਸਾਡੀ ਖੰਘ ਖੁੰਘ ਵੀ ਦੂਰ ਹੋਵੇਗੀ ਤੇ ਵਧੀਆ ਬਣਾਵਾਂਗੇ, ਕੋਈ ਆਲੂ ਮਟਰ ਉਲੂ ਬਣਾ ਲਾਂਗੇ ਜਾਂ ਕੋਈ ਦਾਲ ਦੂਲ, ਕੁਛ ਨਾ ਕੋਈ ਵਧੀਆ ਬਣਾਵਾਂਗੇ।
ਬਈ ਗੁਰਦੁਆਰੇ ਲੰਗਰ ਚੱਲਦਾ ਹੋਊਗਾ, ਤੇਰੇ ਤੋਂ ਤੇਰੀ ਤੇਰੀ ਚੀਜ਼ ਤੋਂ ਦੂਰੀ ਸੇ।
ਠੀਕ ਹੈ। ਤੇ ਪਾਖੀ ਬਾਈ ਉਧਰ ਅਸੀਂ ਆਉਂਦੇ ਹੋਏ ਰਹੇ ਸੀ, ਉੱਧਰ ਲੰਗਰ ਉਦੋਂ ਮਤਲਬ ਚੱਲੇ ਨਹੀਂ ਸੀ, ਉਦੋਂ ਮਤਲਬ ਇਹ ਯਾਤਰਾ ਨਹੀਂ ਸ਼ੁਰੂ ਹੋਈ ਸੀਗੀ। ਤੇ ਹੁਣ ਜਾਣ ਵੇਲੇ ਵੇਖਦੇ ਹਾਂ ਉੱਥੇ ਗੁਰਦੁਆਰਾ ਸਾਹਿਬ ਵਿਖੇ ਕਿੰਨੇ ਕੁ ਪ੍ਰਬੰਧ ਨੇਗੇ।
ਬਾਈ ਇਹ ਇਹ ਦੱਸਾਂ ਕੀ ਕਹਿੰਦਾ?
ਹਾਂਜੀ। ਹਾਂ
ਕਹਿੰਦਾ ਪੂੜੀਆਂ ਤਾਂ ਮੈਨੂੰ ਕੁਛ ਕਰਦੀਆਂ ਹੀ ਨਹੀਂ ਆ, ਚਾਹ ਨਾ ਖਾਂਦਾ ਸੀਗਾ, ਦੋ ਲਿਆ ਦੇ।
ਹਾਂ
ਹਾਂ ਸੰਦੀਪ, ਦੋ ਹੋਰ ਫੜ ਲਈ। ਤੇ ਹੁਣ ਕਹਿੰਦਾ ਬਈ, ਕਹਿੰਦਾ ਪੂੜੀਆਂ ਨੇ ਖਰਾਬ ਕੀਤਾ, ਠੰਡੀਆਂ ਪੂੜੀਆਂ ਸੀਗੀਆਂ।
ਹਾਂ,
ਤੇ ਕਦੇ ਕਹਿੰਦਾ ਸੀ ਮੈਂ ਤਾਂ ਪਰੌਂਠੇ ਖਾਣੇ ਆ।
ਠੀਕ ਹੈ। ਇਹ ਭਾਈ ਇਹ ਨੌਜਵਾਨ ਵਾਹਵਾ ਫੜਾਈਆਂ ਮਾਰੀ ਜਾਂਦਾ ਸੀਗਾ ਤੇ ਅਸੀਂ ਇਹਨੂੰ ਸਾਡੇ ਵਰਗਾ ਹੀ ਕਰ ਲਿਆ ਫਿਰ।
ਹਾਂ,
ਉਹ ਫੜ ਫੜਾ ਨਹੀਂ ਜੀ, ਉਹ ਜੇ ਪੂੜੀਆਂ ਨਾ ਖਾਂਦੇ, ਤੁਹਾਡੇ ਸਾਹਮਣੇ ਸਭ ਤੋਂ ਐਂਡ ਦੇ ਵਿੱਚ ਖੰਘ ਕਿਹਨੂੰ ਲੱਗੀ, ਉਹ ਤੁਹਾਡੇ ਸਾਹਮਣੇ ਸਬੂਤ ਹੈ, ਨਿਸ਼ੂ ਹੈ ਜੀ।
ਫੜਾ ਮਾਰੀ ਜਾਂਦਾ ਸੀਗਾ। ਨਹੀਂ ਨਹੀਂ,
ਹਾਂ, ਇਹਨੂੰ ਪਹਿਲਾਂ ਆਏ ਸੀ ਮੈਨੂੰ ਤਾਂ ਹੁੰਦੀ ਨਹੀਂ ਗੀ।
ਕਹਿੰਦਾ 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 ਮੇਰਾ ਸਰੀਰ ਤਾਂ ਕੁਛ ਨਹੀਂ ਹੁੰਦਾ, ਪੂੜੀਆਂ ਵੀ ਖਾ ਲੂੰਗਾ ਮੈਂ ਤਾਂ।
ਮੈਨੂੰ ਕੁਛ ਵੀ ਨਹੀਂ ਹੋਇਆ ਸੀਗਾ, ਮੈਨੂੰ ਮੈਨੂੰ ਕੋ ਤੁਹਾਡੇ ਸਾਹਮਣੇ ਤੁਸੀਂ ਵਲੋਗ ਦੇਖ ਸਕਦੇ ਹੋ, ਕੋਈ ਬਿਲਕੁਲ ਮੈਨੂੰ ਕੁਛ ਵੀ ਨਹੀਂ ਹੋਇਆ ਸੀਗਾ। ਐਂਡ ਜਾ ਕੇ ਪਤਾ ਨਹੀਂ ਯਾਰ ਨਜ਼ਰਾਂ ਲੱਗ ਗਈਆਂ ਇਹਨਾਂ ਦੀ।
ਹੁਣ ਜਿਹੜੇ ਦੇ ਦੋ ਦਿਨ ਦੇ ਜਿਹੜੇ ਸੀਨ ਨਹੀਂ ਦਿਖਾਏ, ਉਹ ਖਾਊ ਖਾਊ ਵਾਲੇ ਸੀਗੇ, ਪੂਰੇ ਤਕੜੀ ਖਾਊ ਖਾਊ ਵਾਲੇ। ਤਿੰਨ ਵੱਜ ਕੇ ਚਾਲੀ ਮਿੰਟਾਂ ਦਾ ਸਮਾਂ ਹੋ ਗਿਆ, ਹਲੇ ਜੋਸ਼ੀ ਮੱਠ ਦੇ ਬਾਜ਼ਾਰ 'ਚ ਹੀ ਫਿਰਦੇ ਆ ਨੌਜਵਾਨ। ਉਹ ਸਾਹਮਣੇ ਮੋਬਾਈਲ ਵਾਲੀ ਦੁਕਾਨ ਦੇਖ ਕੇ ਨਿਸ਼ੂ ਨੇ ਸਾਈਕਲ ਰੋਕ ਲਿਆ ਸੀ, ਸਕਰੀਨ ਗਾਰਡ ਲਵਾਉਣਾ ਸੀ ਉਹਨੇ, ਤੇ ਮੇਰੇ ਵਾਲਾ ਵੀ ਖਾਸੇ ਟਾਈਮ ਦਾ ਟੁੱਟਿਆ ਹੋਇਆ ਸੀ ਟਰੈਕਟਰ ਦੀ ਸੀਟ ਤੇ ਵੱਜ ਵੱਜ ਕੇ, ਤੇ ਲੱਗਦੇ ਹੱਥ ਮੈਂ ਵੀ ਸਕਰੀਨ ਗਾਰਡ ਲਵਾ ਲਿਆ। ਤੇ ਹੁਣ ਚੱਲੇ ਅੱਗੇ ਨੂੰ, ਥੋੜ੍ਹੀ ਚੜ੍ਹਾਈ ਆਊ ਪਹਿਲਾਂ, ਫਿਰ ਉਤਰਾਈ ਆਊਗੀ, ਤੇ ਫਿਰ ਸ਼ਾਮ ਤੱਕ ਚੜ੍ਹਾਈਆਂ ਨਾਲ ਫਿਰ ਦੁਬਾਰੇ ਮੱਥਾ ਲੱਗੂਗਾ। ਤੇ ਦੇਖਦੇ ਹਾਂ ਰਾਹਦਾਰੀ ਦੀ ਗੱਲਬਾਤ ਆਪਾਂ। ਉਹ ਅਗਲੇ ਨੌਜਵਾਨਾਂ ਨੂੰ ਦੇਖ ਕੇ ਕੁੱਤੇ ਭੌਂ ਭੌਂ ਕਰ ਰਹੇ ਨੇ ਤੇ ਲੈਣੋਂ ਵਾਰ ਹੋ ਗਏ ਆ ਚਾਰੇ ਸਾਈਕਲ। ਤੇ ਇਹ ਜਿਹੜੀ ਹੁਣ ਆਪਾਂ ਉਤਰਾਈ ਉਤਰਾਂਗੇ, ਤੇ ਇਹ ਚੜ੍ਹਾਈ ਆਪਾਂ ਸੱਤ ਘੰਟਿਆਂ 'ਚ ਚੜ੍ਹ ਕੇ ਆਏ ਸੀ ਬਾਰਾਂ ਕਿਲੋਮੀਟਰ ਦੀ, ਜੋਸ਼ੀ ਮੱਠ ਤੋਂ ਪਹਿਲਾਂ ਆਉਂਦੀ ਆ ਇਹ। ਤੇ ਉਤਰਦੇ ਹੁਣ ਵੇਖਦੇ ਆ ਇਹ ਕਿੰਨੇ ਟਾਈਮ 'ਚ ਆ, ਤੇ ਗੱਡੀਆਂ ਜਦੋਂ ਸ਼ੁਕਦੀਆਂ ਜਾਣਗੀਆਂ ਉਦੋਂ ਬਲੌਗ ਨਹੀਂ ਬਣੂਗਾ। ਕਿਉਂ ਭਾਈ ਨਿਸ਼ੂ? ਹਾਂ, ਚੜ੍ਹਦੀ ਕਲਾ 'ਚ ਮਾਹੌਲ ਆ ਚੜ੍ਹਾਈ ਵਾਲਾ। ਇਹ ਨਾ ਫੋਨ 'ਚ ਦੇਖ ਕੇ ਕਈ ਵਾਰੀ ਬਈ ਐਂ ਲੱਗਦਾ ਹੁੰਦਾ ਕਿ ਵੀ ਆਹ ਤਾਂ ਕਿਹੜੀ ਚੜ੍ਹਾਈ ਆ, ਪਰ ਉਹ ਐਸ ਲੋਟ ਹੋ ਰਿਹਾ ਹੁੰਦਾ ਛੋਟੇ ਕਦਮਾਂ ਦੇ ਕੰਮ। ਉਹ ਨੌਜਵਾਨਾਂ, ਚਲੋ ਵੀ ਚਲੋ ਨੌਜਵਾਨੋ, ਸ਼ਾਬਾਸ਼। ਤੇ ਇੱਧਰੋਂ ਭਾਈ ਸਾਹਮਣੇ ਮਿਸਤਰੀ ਲੱਗੇ ਹੋਏ ਨੇ। ਹੈਲੋ, ਸਤਿ ਸ੍ਰੀ ਅਕਾਲ ਬਾਈ। ਤੇ ਕੱਲ੍ਹ ਇਹ ਨੌਜਵਾਨਾਂ ਨੇ ਅੱਧੀ ਕੁ ਕੰਧ ਕੱਢੀ ਹੋਈ ਸੀਗੀ, ਤੇ ਪੱਥਰਾਂ ਵਾਲਾ ਕੰਮ ਆ, ਇਹਨਾਂ ਚਿਣਾ ਚਿਣਾਈ ਸੌਖੀ ਹੁੰਦੀ ਹੈ, ਤੇ ਆਪਣੇ ਵਾਲਿਆਂ ਤਾਂ ਭੱਠੇ ਵਾਲੀਆਂ ਇੱਟਾਂ ਲਿਆ ਕੇ ਸਿੱਧੀਆਂ ਮਿਸਤਰੀ ਫਟਾਫਟ ਫੜ ਕੇ ਧਰੀ ਜਾਂਦਾ, ਤੇ ਇਹਨਾਂ ਨੂੰ ਉਹੋ ਜਿਹਾ ਪੱਥਰ ਭਾਲ ਕੇ ਪਹਿਲਾਂ ਚੱਕਣਾ ਪੈਂਦਾ, ਤੇ ਫਿਰ ਉਹਦੇ 'ਚ ਮਾਲ ਪੱਤਾ ਭਰਨਾ ਪੈਂਦਾ, ਤੇ ਫਿਰ ਦੇਖ ਕੇ ਠੂਹ ਟੱਪ ਕਰਨੀ ਪੈਂਦੀ ਆ। ਇਹ ਐਂ ਹੁੰਦੀ ਆ ਮਿਹਨਤ ਇਹਨਾਂ ਦੀ ਬਈ। ਵੀ ਕਈ ਵਾਰੀ ਪੱਥਰ ਵੀ ਇਹੋ ਜਿਹਾ ਹੁੰਦਾ, ਦੋ ਦੋ ਤਿੰਨ ਤਿੰਨ ਜਣੇ ਚੱਕ ਕੇ ਲਿਆਉਂਦੇ ਆ ਇਹ, ਤੇ ਆਪਣੇ ਜਵਾਕ ਵੀ ਇੱਟਾਂ ਫੜਾਈ ਜਾਵੇ। ਇਹ ਦੋ ਢਾਈ ਤਿੰਨ ਕਿਲੋਮੀਟਰ ਦੀ ਇੱਟ ਹੁੰਦੀ ਹੈਗੀ। ਤੇ ਇਹਨਾਂ ਦਾ ਕੰਮ ਆ ਭਾਈ ਪਹਾੜਾਂ ਵਾਲਾ ਦਾ, ਐਂ ਕਿਹੜਾ ਹੁੰਦਾ। ਇਹਨਾਂ ਵੀਰਾਂ ਦੀ ਕੰਧ ਪਹਿਲਾਂ ਢਹਿ ਢੇਰੀ ਹੋਈ ਆ ਇੱਥੇ, ਤੇ ਦੁਬਾਰੇ ਨਵੀਂ ਕੱਢਣ ਲੱਗੇ ਨੇ। ਆ ਜਾਓ ਜੀ।
ਚਲੋ ਚਲੋ ਚਲੋ, ਚੱਲ ਚੱਲ ਬਾਈ। ਜਿਵੇਂ ਆਪਣੇ ਬਰਾਤ ਤੋਰ ਕੇ ਸਿਆਣਾ ਜਿਹਾ ਬੰਦਾ ਨਹੀਂ ਉਹ ਸਾਰਿਆਂ ਤੋਂ ਪਿੱਛੋਂ ਤੁਰਦਾ ਹੁੰਦਾ, ਤੇ ਮੇਰੀ ਉਹ ਗੱਲ ਹੁੰਦੀ ਹੈ, ਇਹਨਾਂ ਨੂੰ ਸਾਰਿਆਂ ਨੂੰ ਤੋਰ ਕੇ ਮੈਂ ਫੇਰ ਤੁਰਦਾ ਹੁੰਨਾ ਗਾ। ਜੋਤਰ ਮੱਠ ਤੇ ਗੇਟ ਤੇ ਖੜ੍ਹੇ ਆ, ਇੱਥੋਂ ਤੱਕ ਪੂਰੀ ਖੂਬ ਚੜ੍ਹਾਈ ਹੁੰਦੀ ਆ ਪਿੱਛੋਂ, ਤੇ ਹੁਣ ਆਪਾਂ ਨੂੰ ਉਤਰਾਈ ਆ, ਕੰਮ ਸੌਖਾ, ਦੱਬੀ ਤੁਰੇ ਜਾਵਾਂਗੇ। ਤੇ ਤਾਂਹੀਓ ਆ ਪਾਈ ਫਿਰਦਾ ਮੈਂ ਇਹ, ਹੁਣ ਜਾਣ ਵੇਲੇ ਠੰਡ ਜਿਹੀ ਲੱਗਣ ਲੱਗ ਜੂਗੀ ਫੇਰ। ਚੱਲ ਬਈ ਰੋਡ ਗੱਡੀ।
ਨਿਸ਼ੂ ਠੰਡ ਨਹੀਂ ਮੰਨਦਾ ਜੀ।
ਹਾਂ ਨਿਸ਼ੂ ਭੈੜਾ ਗਾ। ਹੂ ਬੱਲੇ, ਚੱਲ ਵੀ ਹੁਣ ਐਸ ਲੋਟ ਚੱਲੂ ਕੰਮ, ਬਾਰਾਂ ਤੇਰਾਂ ਕਿਲੋਮੀਟਰ। ਲੰਘ ਜਾਓ ਵੀਰੇ, ਲੰਘ ਜਾਓ। ਚੜ੍ਹਦੀ ਕਲਾ ਬਾਈ ਜੀ, ਆਪ ਦੱਸੋ ਠੀਕ ਠਾਕ ਹੋ?
ਆਜਾ ਪ੍ਰਧਾਨ, ਆ ਜਾ।
ਕਿੱਥੋਂ ਆਈਆਂ ਸੰਗਤਾਂ?
ਆ ਜੀ
ਕੀ ਹਾਲ ਆ ਬਾਈ ਜੀ? ਕਿੱਥੋਂ? ਮਾਨਸਾ ਤੋਂ। ਫਿਰ ਤਾਂ ਗਵਾਂਢੀ ਹੋ ਗਏ।
ਬਰਾੜ ਬਾਈ।
ਆ ਗਏ ਬਾਈ ਜੀ। ਵਾਹਿਗੁਰੂ ਜੀ, ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ। ਤੇ ਇੱਕੋ ਕਿੱਤੇ ਦੇ ਬਾਈ ਬੰਦੇ ਜਦੋਂ ਮਿਲਦੇ ਆ ਤੇ ਬਾਕੀ ਬਾਈ ਭੱਜ ਕੇ ਮਿਲਦੇ ਆ, ਫਿਰ ਜੱਫੀਆਂ ਪੈਂਦੀਆਂ ਨੇਗੀਆਂ। ਤੇ ਬਾਈ ਸਰਦਾਰ ਸਰਦਾਰ ਵਰਲਡ ਤੇ ਆਪਣਾ ਅਮਨ ਸਰਾਂ ਤੇ ਬਾਈ ਬਾਈਆਂ ਨੇ ਤੁਸੀਂ ਬਹੁਤ ਸਾਰੇ ਵੀਰਾਂ ਨੇ ਸਕਰੀਨ ਤੇ ਵੇਖੇ ਹੋਣਗੇ ਇਹ ਬੰਦੇ, ਤੇ ਆਪਾਂ ਨੂੰ ਅੱਜ ਪਹਿਲੀ ਵਾਰੀ ਮਿਲੇ ਹੈਗੇ ਤੇ ਭੱਜ ਕੇ ਜੱਫੀਆਂ ਪਈਆਂ ਫਿਰ, ਤੇ ਨਾਲ ਫਿਰ ਸਾਈਕਲਾਂ ਦੀਆਂ ਗੱਲਾਂ ਤੇ ਟਰੈਕਾਂ ਦੀਆਂ ਗੱਲਾਂ ਤੇ ਆਵਾਜਾਈ ਦੀਆਂ ਗੱਲਾਂ ਹੋਈ ਜਾਂਦੀਆਂ। ਅੱਧਾ ਘੰਟਾ ਹੋ ਗਿਆ ਮਿੱਤਰਾਂ ਨੂੰ ਮਿਲਿਆ ਹੋਇਆ ਨੂੰ। ਤੇ ਸਤਿ ਸ੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਮਿੱਤਰਾ?
ਸਤਿ ਸ੍ਰੀ ਅਕਾਲ ਜੀ। ਬਹੁਤ ਵਧੀਆ ਜੀ, ਚੜ੍ਹਦੀ ਕਲਾ ਜੀ।
ਕਿੱਥੋਂ ਚੱਲੀਆਂ ਸੰਗਤਾਂ?
ਅਸੀਂ ਚੱਲੇ ਸੀਗੇ ਪਿੰਡ ਮਾਨਕਪੁਰ ਸ਼ਰੀਫ, ਜ਼ਿਲ੍ਹਾ ਮੋਹਾਲੀ ਤੋਂ ਜੀ।
ਮੋਹਾਲੀ ਤੋਂ।
ਹਾਂਜੀ,
ਠੀਕ ਹੈ ਬਾਈ ਜੀ। ਹੇਮਕੁੰਟ ਸਾਹਿਬ।
ਹੇਮਕੁੰਟ ਸਾਹਿਬ ਜੀ। ਜੋ ਮੇਨ ਆਪਣੀ ਪਲਾਨਿੰਗ ਹੈ ਉਹ ਹੇਮਕੁੰਟ ਸਾਹਿਬ ਜਾਣ ਦੀ ਹੈ।
ਠੀਕ, ਹਾਂਜੀ।
ਪਹਿਲੇ ਆਪਾਂ ਨੇ ਟਰੈਵਲ ਕਰਿਆ ਹੋਇਆ ਬੁਲਟ ਦੇ ਉੱਤੇ, ਉਦੋਂ ਸੀਨ ਇਹ ਹੁੰਦਾ ਸੀਗਾ ਆਪਾਂ ਤਿੰਨ ਸੌ ਚਾਰ ਸੌ ਕਿਲੋਮੀਟਰ ਸਫ਼ਰ ਕੱਢਦੇ ਤੇ ਤੇ ਰਸਤੇ ਵਿੱਚ ਕੀ ਨਿਕਲ ਕੇ ਗਿਆ ਆਪਾਂ ਨੂੰ ਨਹੀਂ ਪਤਾ ਲੱਗਦਾ ਤਾਂ।
ਅੱਛਾ ਬਾਈ ਜੀ। ਹਾਂਜੀ ਹਾਂਜੀ ਬਾਈ।
ਤੇ ਸਾਈਕਲ ਚੱਕਣ ਦਾ ਇਹ ਫਾਇਦਾ ਹੋਇਆ ਵੀ ਸਾਨੂੰ ਉੱਤਰਾਖੰਡ ਦਾ ਜੋ ਸਾਗ ਹੈ ਉਹ ਦੇਖਣ ਦਾ ਮੌਕਾ ਮਿਲਿਆ, ਜਿਹਦਾ ਬੀਜ ਜੋ ਚਾਈਨਾ ਤੋਂ ਆਇਆ ਹੈ। ਤੇ ਅਸੀਂ ਦੇਖ ਕੇ ਬੜੇ ਹੈਰਾਨ ਹੋਏ ਤੇ ਉਹਨੂੰ ਉਹ ਸਰੋਂ ਦਾ ਸਾਗ ਕਹਿੰਦੇ ਨੇ।
ਹਾਂਜੀ। ਇਹ ਬਾਈ ਉਹ ਨਹੀਂ ਆਉਂਦੀ ਜਿਹੜੀ ਬਿੱਛੂ ਬੂਟੀ, ਉਹਦਾ ਵੀ ਸਾਗ ਬਹੁਤ ਬਣਾਉਂਦੇ ਆ ਇਹ ਉਬਾਲ ਕੇ।
ਹਾਂਜੀ, ਉਹ ਇਹਨਾਂ ਦਾ ਦੇਸੀ ਹੈ,
ਉਹ ਦੇਸੀ ਆ, ਇਹ
ਹਾਂ ਉਹ ਦੇਸੀ। ਅੱਛਾ,
ਉਹ ਉਹ ਇਹਨਾਂ ਦਾ ਦੇਸੀ,
ਚੈਨਾ ਹੈਗਾ,
ਉਹ ਦੂਜਾ ਚਾਈਨਾ ਵਾਲਾ।
ਇਹ ਚਾਈਨਾ ਵਾਲਾ ਹੈ।
ਇਹ ਚੈਨਾ ਵਾਲਾ ਹੈਗਾ।
ਤੇ ਗੁਰੂ ਮਹਾਰਾਜ ਕਿਰਪਾ ਕਰੇ ਵੀ ਆਪਾਂ ਅੱਜ ਗੋਬਿੰਦ ਘਾਟ ਪਹੁੰਚ ਜਾਂਗੇ ਤੇ ਉਸ ਤੋਂ ਬਾਅਦ ਫਿਰ ਰੈਸਟ ਵਗੈਰਾ ਕਰਕੇ ਕੱਲ੍ਹ ਨੂੰ ਗੋਬਿੰਦ ਧਾਮ ਪਹੁੰਚ ਜਾਂਗੇ ਜੀ।
ਠੀਕ ਹੈ। ਹਾਂਜੀ ਠੀਕ ਹੈ।
ਹਾਂਜੀ,
ਚਲੋ ਚੜ੍ਹਦੀ ਕਲਾ 'ਚ ਰੱਖੇ ਬਾਬਾ। ਤੇ ਇੱਧਰ ਵੀ ਕਰਾਓ ਬਾਈ ਨਾਲ ਗੱਲ ਮਾੜੀ ਜੀ। ਤੇ ਆਹ ਬਾਈ ਸਾਡਾ ਰੱਸਾ, ਇਹ ਸਾਨੂੰ ਸੋਹਣਾ ਕੰਮ ਦੇ ਰਿਹਾ ਹੈਗਾ। ਇਹ ਤਾਂ ਤੋਂ ਹਰਿਆਣੇ ਹਰਿਆਣੇ ਵਾਲੇ ਟੱਕਰੇ ਸੀ ਸਾਨੂੰ, ਉਹ ਇਹਦੀ ਗੱਲ ਸੁਣਾਉਂਦੇ ਹੁੰਦੇ ਸੀ, ਉਹ ਬੜਾ ਨਜ਼ਾਰਾ ਆਇਆ।
ਇਹ ਮੈਕ ਸਾਰਿਆਂ ਨਾਲੋਂ ਵਧੀਆ ਹੈਗਾ ਬਾਈ। ਇਹ ਸਭ ਤੋਂ
ਜਿੱਦੇ ਪਾਖੀ ਤੋਂ ਚੱਲੇ ਸੀ ਉਹ ਬਲੌਗ 'ਚ ਸੁਣਾਈ ਹੋਈ ਆ ਉਹ ਗੱਲ ਉਹਨਾਂ ਨੇ।
ਇਹ ਸਭ ਤੋਂ ਸਸਤਾ ਤੇ ਸਭ ਤੋਂ ਵਧੀਆ ਮੈਕ ਇਹ ਹੈਗਾ,
ਹਾਂਜੀ ਬਾਈ, ਸਾਰੇ YouTuber ਜਿਹੜੇ ਸਟੂਡੀਓ 'ਚ ਬੈਠ ਕੇ ਗੱਲ ਕਰਦੇ ਉਹਨਾਂ ਨੇ ਇਹ।
ਇਹਦੇ ਨਾਲ ਹੀ ਕਰਦੇ ਹੈਗੇ।
ਇਹ ਬਹੁਤ ਬੈਸਟ ਹੈ, ਬਸ ਇਹ ਤਾਂ ਰੱਸਾ ਵਾਲਾ ਜਾਂਦਾ ਉਹ ਓਕੇ ਰਿਪੋਰਟ।
ਹਾਂ
ਹਾਂ, ਇਹ ਲੰਮਾ ਬਹੁਤ, ਆਪਣਾ ਕੱਪੜੇ ਸੁੱਕਣੇ ਪਾ ਲਓ ਇਹ ਤੇ।
ਰੱਸੇ ਵਾਲਾ।
ਬਾਈ ਐ ਹਰਿਆਣੇ ਵਾਲਿਆਂ ਦੀ ਗੱਲ ਹੋ ਗਈ।
ਸੱਤ ਮੀਟਰ ਹੈ। ਹਾਂ, ਉਹੀ ਕਹੀ ਜਾਂਦਾ,
ਹਾਂ, ਜ਼ੋਰ ਦੀ ਜਕਾਰੇ ਲਾਉਣ ਲੱਗੇ, ਤੜਕੇ ਉੱਠ ਕੇ ਦੇਖਿਆ ਮੈਕ ਚ ਸੈੱਲ ਹੀ ਹੈ ਨਹੀਂ।
ਉਹ ਕੈਮਰੇ ਤੇ ਲਾਇਆ ਹੋਇਆ ਸੀ ਬਾਈ ਉਹਨੂੰ,
ਇਹਦਾ ਇਹ ਵੀ ਪੰਗਾ ਏ।
ਇਹ ਪੰਗਾ ਹੈ, ਇਹ ਸੈੱਲ ਪੈਂਦਾ ਇਹ ਚ।
ਕੋਈ ਕੈਮਰੇ ਤੇ ਲਾਇਆ ਹੋਇਆ। ਹਾਂਜੀ, ਜੇ ਕੈਮਰੇ ਤੇ ਚਲਾਉਣੇ ਆ ਬਾਈ ਆਪਾਂ,
ਹਾਂ,
ਹਾਂ ਅੱਛਾ, ਨਹੀਂ ਆਫ ਰਹਿੰਦਾ।
ਫੇਰ ਇਹਦੇ ਵਾਸਤੇ ਸੈੱਲ ਦੀ ਲੋੜ ਹੁੰਦੀ ਆ, ਨਹੀਂ ਆ ਆਫ ਰਹਿੰਦਾ ਬਟਨ ਇਹਦਾ ਫੋਨ ਵਾਸਤੇ।
ਉਹ ਡੰਡ ਵਰਤ ਯਾਤਰਾ ਕਰਕੇ ਕੋਈ ਬਾਬਾ ਜਾਈ ਜਾਂਦਾ ਸੀਗਾ, ਉਹ ਦੋਨੇ ਵੀਡੀਓ ਬਣਾਉਣ ਲੱਗੇ, ਜੋ ਲਾਉਣ ਲੱਗੇ ਜਕਾਰੇ, ਉਹਨਾਂ ਦੀ ਮੱਤ ਮਿਲ ਗਈ।
ਹਾਂ
ਕਹਿੰਦਾ ਉਹ ਕਹਿੰਦਾ ਤੜਕੇ ਉੱਠ ਕੇ ਕਹਿੰਦਾ ਚਾਰ ਵਜੇ ਵੀਡੀਓ ਦੇਖਣ ਲੱਗਾ, ਕਹਿੰਦਾ ਆਵਾਜ਼ ਹੀ ਹੈ ਨਾ ਮੇਰੇ ਫੋਨ 'ਚ, ਤਾਂ ਕਹਿੰਦਾ ਸੈੱਲ ਹੀ ਹੈ ਨਹੀਂ।
ਹਾਂ
ਹਾਂਜੀ ਬਾਈ ਜੀ, ਜਾਰੀ ਕਰੋ ਗੱਲਬਾਤ, ਕਿੱਥੋਂ ਚੱਲੇ ਮਿੱਤਰ ਤੇ ਕਿਵੇਂ ਚੱਲ ਰਿਹਾ ਸਫ਼ਰ?
ਹਾਂਜੀ ਵੀਰ ਜੀ। ਵੀਰੇ ਆਪਣਾ ਪਿੰਡ ਹੈਗਾ ਬੁਰਜ ਕਲਾਰਾ, ਲੁਧਿਆਣਾ ਡਿਸਟ੍ਰਿਕਟ ਦੇ ਵਿੱਚ ਪੈਂਦਾ ਗਾ।
ਹਾਂਜੀ ਹਾਂਜੀ
ਤੇ ਆਪਾਂ ਜਿਹੜੀ ਯਾਤਰਾ ਸ਼ੁਰੂ ਕੀਤੀ ਸੀ ਸ੍ਰੀ ਹੇਮਕੁੰਟ ਸਾਹਿਬ ਜੀ ਦੀ, ਉਹ ਕੀਤੀ ਸੀਗੀ ਵੀਰ ਹੋਣਾ ਦੇ ਪਿੰਡ ਤੋਂ, ਮਾਨਕੋ ਸ਼ਰੀਫ ਤੋਂ, ਮੋਹਾਲੀ ਤੋਂ।
ਹਾਂਜੀ,
ਤੇ ਆਪਾਂ ਨੂੰ ਅੱਜ ਛੇਵਾਂ ਦਿਨ ਹੈਗਾ ਤੇ ਯਾਤਰਾ ਆਪਣੀ ਵਧੀਆ ਚੱਲੀ ਜਾਂਦੀ ਹੈ, ਹਲੇ ਤਾਈਂ ਕੋਈ ਇਹੋ ਜਿਹੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਈਗੀ।
ਠੀਕ ਹੈ ਬਾਈ। ਹਾਂਜੀ, ਚਲੋ ਵਧੀਆ ਗੱਲ ਹੈ ਵੀਰੇ,
ਤੇ ਅੱਜ ਆਪਾਂ ਗੋਬਿੰਦ ਘਾਟ ਪਹੁੰਚ ਜਾਂਗੇ ਤੇ ਦੋ ਕੁ ਦਿਨਾਂ 'ਚ ਆਪਾਂ ਦਰਸ਼ਨ ਕਰਵਾ ਦਾਂਗੇ ਸ੍ਰੀ ਹੇਮਕੁੰਟ ਸਾਹਿਬ ਜੀ ਦੇ।
ਵਾਹਿਗੁਰੂ ਜੀ। ਤੇ ਚਲੋ ਬਾਬਾ ਚੜ੍ਹਦੀ ਕਲਾ 'ਚ ਰੱਖੇ ਬਾਈ, ਵਧੀਆ ਆਪਣੇ ਵੀ ਯਾਰ ਮੇਲੇ ਹੋ ਗਏ ਆ ਤੇ ਰੱਬ ਸੁੱਖ ਰੱਖੇ, ਗਾਂਹ ਤੋਂ ਮਿਲਦੇ ਰਵਾਂਗੇ।
ਹਾਂਜੀ ਹਾਂਜੀ ਹਾਂਜੀ। ਬਾਕੀ ਪਹਿਲਾਂ ਅਸੀਂ ਦੋ ਸੀ, ਹੁਣ ਅਸੀਂ ਸੱਤ ਜਾਣੇ ਹੋ ਗਏ,
ਸੱਤ ਤੋਂ ਪਿੱਛੇ ਕਾਫਲਾ ਵੱਧ ਗਿਆ ਬਾਈ, ਹੋਰ ਵੀ ਮਿੱਤਰ ਦੇਖ ਕੇ ਰੁਕ ਗਏ ਬਾਈ ਸਾਹਿਬ ਬਹੁਤ ਸਾਰੇ,
ਪਿੱਛੇ ਕਾਫਲਾ ਹੋਰ ਵੱਧ ਗਿਆ। ਮੈਂ ਕਹਿੰਦਾ ਹੋਰ ਨੇ ਕਹਿੰਦਾ ਚੁੱਪ ਕਰਕੇ ਇੱਥੇ ਹੀ ਵਸਾ ਲੈਂਦੇ ਆ, ਟੈਂਟ ਲਾ ਲੈਂਦੇ ਆ, ਸਾਰੀ ਰਾਤ ਲਾਉਂਦੇ ਆ, ਨਾਲੇ ਗੱਲਾਂ ਬਾਤਾਂ ਕਰਦੇ ਆ।
ਫੇਰ ਫੇਰ ਨਹੀਂ ਕੋਈ ਵੀ ਸੌਂਦਾ।
ਫਿਰ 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 ਸੌਂਦਾ ਨਹੀਂ ਬਈ, ਜਗਰਾਤਾ ਚੱਲੇਗਾ।
ਹਾਂ
ਜਗਰਾਤਾ ਉਹ ਸਾਰੀ ਰਾਤ ਫਿਰ।
ਠੀਕ ਹੈ ਬਾਈ, ਤਾਂ ਪਿਛਲੇ ਬਾਈਆਂ ਨਾਲ ਵੀ ਮਾੜੇ ਮਾਰੇ ਮੈਂ ਝਾਤ ਮੈਂ, ਤੇ ਦੋ ਮਿੰਟ ਰੁਕੋ, ਫਿਰ ਆਪਾਂ ਅੱਗੇ ਨੂੰ ਚਾਲੇ ਪਾਵਾਂਗੇ।
ਠੀਕ ਹੈ, ਹਾਂਜੀ, ਕਰੋ ਕਰੋ ਜੀ।
ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਬਾਈ ਜੀ। ਤੇ ਇੱਧਰ ਵੀਰ ਮਿਲਿਆ ਭਾਈ ਬਿੱਟੂ ਹੋਰਾਂ ਨਾਲ ਜੱਫੀਆਂ ਪਈ ਜਾਂਦੀਆਂ ਨੇ। ਤੇ ਕਿੱਥੋਂ ਆਈਆਂ ਸੰਗਤਾਂ ਬਾਈ?
ਬਾਈ ਸਾਡਾ ਹੈਗਾ ਡਿਸਟ੍ਰਿਕਟ ਮਾਨਸਾ ਜੀ, ਪਿੰਡ ਮੰਡੇਰ ਹੈਗਾ, ਬਰੇਟਿਆਂ ਦੇ ਨੇੜਿਓਂ।
ਹਾਂਜੀ, ਫਿਰ ਤਾਂ ਆਪਣੇ ਏਰੀਏ ਦੇ ਆ ਸਾਰੇ।
ਹਾਂਜੀ ਹਾਂਜੀ ਬਾਈ, ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਆਪਾਂ ਤਾਂ ਗੁਆਂਢੀ ਇਕੱਠੇ ਹੋ ਗਏ ਇੱਥੇ ਸਾਰੇ।
ਹਾਂਜੀ ਹਾਂਜੀ ਬਾਈ ਜੀ, ਜਮਾਂ ਚੜ੍ਹਦੀ ਕਲਾ ਜੀ ਵੀਰੇ।
ਹੋਰ ਠੀਕ ਠਾਕ ਆ ਜੀ? ਚਲੋ ਵਧੀਆ ਜੀ ਵਧੀਆ। ਇਹ ਸਾਡਾ ਸਾਰੇ ਅਸੀਂ ਦਸ ਕੇ ਜਣੇ ਹੈਗੇ ਆਂਗੇ।
ਤੇ ਹਾਂਜੀ,
ਸਾਡੀ ਹੈਗੀ ਆ ਅੱਠਵੀਂ ਅੱਠਵੀਂ ਨੌਵੀਂ ਯਾਤਰਾ ਮੇਰੀ ਆ, ਤੇ ਇਹਨਾਂ ਨੂੰ ਬਾਰਾਂ ਬਾਰਾਂ ਸਾਲ ਹੋ ਗਏ, ਦੋ ਹਜ਼ਾਰ ਗਿਆਰਾਂ ਗਿਆਰਾਂ ਦੇ।
ਮੋਟਰ ਮੋਟਰਸਾਈਕਲਾਂ ਦੀ ਆਉਂਦੇ ਹੁੰਦੇ ਆ?
ਹਾਂਜੀ ਹਾਂਜੀ ਬਾਈ, ਹਰ ਵਾਰ ਮੋਟਰਸਾਈਕਲਾਂ 'ਤੇ।
ਕਿੰਨੇ ਦਿਨਾਂ ਚ ਆਏ ਨੇ ਮੋਟਰਸਾਈਕਲ ਦੇ?
ਇਸ ਵਾਰ ਬਾਈ ਥੋੜ੍ਹਾ ਜ਼ਿਆਦਾ ਪੰਜ ਛੇ ਦਿਨ ਲੱਗ ਗਏ, ਕਿਉਂਕਿ ਇੱਕ ਮਿਸ ਹੈਪਨਿੰਗ ਜਿਹੀ ਹੋ ਗਈ ਸੀ, ਨਾਲ ਦੇ ਦਾ ਐਕਸੀਡੈਂਟ ਜਿਹਾ ਹੋ ਗਿਆ ਸੀ, ਉਹਨੂੰ ਪਿੰਡ ਤੋਰਨਾ ਪੈ ਗਿਆ ਰਿਸ਼ੀਕੇਸ਼ ਤੋਂ।
ਹਾਂਜੀ ਹਾਂਜੀ,
ਨਹੀਂ ਅਸੀਂ ਤਿੰਨ ਤੀਜੇ ਦਿਨ ਅਸੀਂ ਇੱਥੇ ਆ ਜਾਂਦੇ ਹਾਂ।
ਠੀਕ ਹੈ ਬਾਈ,
ਇਸ ਵਾਰ ਅੱਜ ਸਾਨੂੰ ਚੌਥਾ ਦਿਨ ਹੋ ਗਿਆ ਚੱਲਦਿਆਂ ਨੂੰ।
ਠੀਕ ਹੈ ਯਾਰ। ਤੁਹਾਡਾ ਹੀ ਕਾਫਲਾ ਸਾਰਾ ਪਿੱਛੇ ਖੜਾ ਜਾਂ ਅੱਗੇ ਲੰਘ ਜਿਹੜੇ?
ਹਾਂਜੀ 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 ਬਾਈ, ਸਾਰੇ ਸਾਡੇ ਨਾਲ ਦੇ ਹੈਗੇ ਇਹ ਸਾਰੇ। ਹਾਂਜੀ ਹਾਂਜੀ, ਸਾਡਾ ਸਰਕਲ ਹੈ।
ਠੀਕ ਹੈ ਬਾਈ ਜੀ, ਚੜ੍ਹਦੀ ਕਲਾ ਜੀ ਮੋੜ।
ਹਾਂਜੀ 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 ਬਾਈ, ਵਧੀਆ ਵਧੀਆ ਠੀਕ ਹੈ ਜੀ।
ਠੀਕ ਹੈ ਵੀਰੇ। ਮਿੱਤਰੋ, ਤੁਸੀਂ ਵੀ ਆਪਣਾ ਨਾਮ ਦੱਸ ਦਿਓ ਇੱਕ ਵਾਰੀ।
ਨਿਰਵੈਰ ਸਿੰਘ ਹੈ ਨਾਂ ਬਈ, ਪਿੰਡ ਖੁਡਾਲ ਤੋਂ, ਸ਼ੇਖੂਪੁਰ ਖੁਡਾਲ ਤੋਂ।
ਠੀਕ ਹੈ ਮਿੱਤਰਾ, ਸ਼ੁਕਰੀਆ।
ਮੇਰਾ ਨਾਮ ਵੀਰ ਜੀ ਜੱਸੀ ਸਿੰਘ, ਪਿੰਡ ਸ਼ੇਖੂਪੁਰ ਖੜਾਲ, ਜ਼ਿਲ੍ਹਾ ਮਾਨਸਾ।
ਠੀਕ ਹੈ ਮਿੱਤਰਾ, ਚੜ੍ਹਦੀ ਕਲਾ ਜੀ। ਕੋਈ ਨਾ, ਕਰਦੇ ਹਾਂ ਆਪਾਂ ਗੱਲਾਂ ਫਿਰ, ਰੁਕੋ ਦੋ ਮਿੰਟ। ਤੇ ਕੀ ਹਾਲ ਹੈ ਵੀਰੇ? ਤੁਸੀਂ ਮਾਨਸਾ ਤੋਂ? ਠੀਕ ਹੈ, ਚੰਗਾ ਫਿਰ ਮਿੱਤਰੋ, ਸਤਿ ਸ੍ਰੀ ਅਕਾਲ ਤੇ ਪਰਮਾਤਮਾ ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਸੋਹਣੀ ਸੁੱਖ ਤੇ ਯਾਤਰਾ ਕਰੇ ਤੁਹਾਡੀ।
ਠੀਕ ਹੈ ਮਿੱਤਰਾ, ਸੋਹਣੀ ਯਾਤਰਾ ਨਿਬੇੜੇ ਰੱਬ। ਚੱਲ ਵੇ ਨਿਸ਼ੂ। ਉਹ ਭਾਈ ਬਿੱਟੂ ਨੂੰ ਫੇਰ ਮਾੜੀ ਜੀ ਕੰਸ ਜੀ ਆ, ਤੇ ਅੱਗੇ ਲੰਗਰਾ ਮੋਹਾਲੀ ਵਾਲਿਆਂ ਦਾ ਥੋੜਾ ਜਿਹਾ ਇੱਥੋਂ ਅੱਗੇ ਥੋੜਾ ਜੀ ਚੱਲੇ ਸੀ ਆਏ, ਤੇ ਬਹੁਤ ਸਾਰੇ ਮਿੱਤਰ ਪਿਆਰੇ ਮਿਲ ਗਏ, ਤੇ ਪੂਰਾ ਘੰਟਾ ਹੋ ਗਿਆ ਸਾਨੂੰ ਇੱਥੇ ਖੜਿਆਂ ਨੂੰ। ਤੇ ਅੱਗੇ ਉਹ ਬਿੱਟੂ ਨੂੰ ਦਿਖਾਉਣੇ ਆ, ਤਾਪ ਕੰਸ ਉਹਦੀ ਠੀਕ ਕਰਾਉਣੇ ਆ, ਤੇ ਮੋਹਾਲੀ ਵਾਲੇ ਲੰਗਰ 'ਚ ਇੱਥੇ ਡੇਰਾ ਲਾਉਣੇ ਆ, ਪ੍ਰਸ਼ਾਦਾ ਪਾਣੀ ਛਕਦੇ ਆ, ਤੇ ਫੇਰ ਅਗਲੀ ਗੱਲਬਾਤ ਦੱਸ ਦਿਆਂਗੇ। ਹਾਉ ਠੀਕ ਆ, ਆ ਉਹ ਜਾਂਦੀਆਂ ਆਪਣੀਆਂ ਸੰਗਤਾਂ ਥੱਲੇ, ਤੇ ਮੈਂ ਬਾਈਆਂ ਕੋਲੇ ਥੋੜ੍ਹੀਆਂ ਗੱਲਾਂ ਬਾਤਾਂ ਵਧਾ ਲਈਆਂ ਸੀ ਖੜ੍ਹ ਕੇ ਮੰਗ ਰਿਹਾ ਮੈਂ। ਬਹੁਤ ਆਨੰਦ ਆ ਰਿਹਾ ਸਫ਼ਰ ਦਾ। ਆ ਹੁਣ ਤਾਂ ਸਾਰੀ ਉਤਰਾਈ ਆ ਇਹ, ਤੇ ਅੱਗੇ ਜਾ ਕੇ ਥੋੜ੍ਹੀ ਚੜ੍ਹਾਈ ਆਊਗੀ। ਸ਼ਾਨਦਾਰ ਨਜ਼ਾਰਾ। ਇੱਥੇ ਕੁਦਰਤੀ ਵਿਊ ਦੇਖਣ ਮੈਂ ਖੜਾ ਸੀ, ਆਪਣੇ ਨੌਜਵਾਨ ਥੋੜ੍ਹੇ ਜਿਹੇ ਪਿੱਛੇ ਸੀ, ਤੇ ਆ ਬਾਈ ਬੈਠਾ, ਮੈਨੂੰ ਪਤਾ ਨਹੀਂ ਸੀਗਾ, ਇਹ ਇੱਕਦਮ ਮੇਰੇ ਤੋਂ ਡਰ ਜੇ ਗਿਆ, ਤੇ ਉਹ ਲੁੱਕ ਕੇ ਵਿਚਾਰਾ ਆਪਦਾ ਪੇਟ ਪੂਜਾ ਕਰੀ ਜਾਂਦਾ ਇੱਥੋਂ ਕੁਛ। ਆਪਣੇ ਵਰਗੇ ਵੀਰਾਂ ਦੀ ਮਿਹਰਬਾਨੀ ਹੈ ਜਿਹੜੇ ਆਉਂਦੇ ਜਾਂਦੇ ਆ, ਸਮਾਨ ਖਿਲਾਰ ਜਾਂਦੇ ਆ, ਕੁਦਰਤੀ ਵਾਤਾਵਰਨ 'ਚ ਜਿਹੜੇ ਖਰਾਬੀ ਕਰਦੇ ਨੇ, ਤੇ ਜਿਹੜੀ ਕਿ ਬਿਲਕੁਲ ਵੀ ਚੰਗੀ ਗੱਲ ਨਹੀਂ ਗੀ। ਤੇ ਕਹੇ ਤੋਂ ਵਡਿਆਈ ਵਾਲੀ ਗੱਲ ਹੋ ਜੂ ਬਈ, ਅਸੀਂ ਕੋਈ ਵੀ ਚੀਜ਼ ਮਤਲਬ ਖਾਂਦੇ ਹਾਂ, ਕੋਈ ਮਤਲਬ ਬਿਸਕੁਟ ਖਾਧੇ ਆ, ਭਾਵੇਂ ਕੋਈ ਟੋਫੀ ਖਾਧੀ ਆ, ਤੇ ਆਪਦਾ ਨਾਲ ਦੀ ਨਾਲ ਇੱਥੇ ਟੰਗ ਲੈਂਦੇ ਹਾਂ, ਜਾਂ ਬੈਗ ਦੀ ਜਿਹੜੀ ਉਹ ਵੇਸਟ ਜੇਬ ਹੁੰਦੀ ਹੈਗੀ ਉਹਦੇ 'ਚ ਪਾ ਲੈਂਦੇ ਆ, ਤੇ ਵੀ ਇਹ ਵਧੀਆ ਹੁੰਦਾ ਵਾਤਾਵਰਨ ਨੂੰ ਐਵੇਂ ਆਪਾਂ ਸਾਫ਼ ਰੱਖ ਸਕਦੇ ਹਾਂ। ਤੇ ਮਿਹਰਬਾਨੀ ਸਾਰੇ ਆਉਂਦੇ ਜਾਂਦੇ ਵੀਰਾਂ ਦੀ ਹੁੰਦੀ ਆ, ਗੱਡੀ 'ਚੋਂ ਕੱਢ ਕੇ ਬਾਂਹ ਬਾਹਰ ਲਿਫਾਫਾ, ਪੈਕਟ, ਖਾਲੀ ਬੋਤਲ ਤੇ ਆਹ ਜਿਹੇ ਡੱਬੇ ਇਹ ਮਾਰਦੇ ਆ ਭਗਾ ਕੇ। ਤੇ ਇਸ ਗੱਲ ਦਾ ਬਈ ਖਾਸ ਧਿਆਨ ਰੱਖਿਆ ਕਰੋ, ਕਿਤੇ ਵੀ ਤੁਸੀਂ ਪਹਾੜਾਂ 'ਚ ਘੁੰਮਣ ਜਾਂਦੇ ਹੋ ਤੇ ਵਾਤਾਵਰਨ ਨੂੰ ਸਾਫ਼ ਰੱਖਣਾ ਆਪਣੀ ਜ਼ਿੰਮੇਵਾਰੀ ਬਣਦੀ ਆ। ਉਹ ਉੱਥੇ ਆਪਣੀ ਗੱਡੀ ਠੱਲ ਕੇ ਮੈਂ ਰੈਸਟ ਕਰੀ ਜਾਂਦਾ ਸੀ, ਪਿੱਛੇ ਆਪਣੇ ਚੋਬਰਾਂ ਨੂੰ ਉਡੀਕੀ ਜਾਂਦਾ, ਤੇ ਆਹ ਬਾਈਆਂ ਨੇ ਗੱਡੀ ਠੱਲ ਤੀ, ਉਹ ਉੱਥੇ ਅੱਗੇ ਰੋਕ ਕੇ ਮੁੜੇ ਆਉਂਦੇ ਸੀਗੇ ਤੇ ਮੈਂ ਕਿਹਾ ਬਾਈ ਸ਼ੁਭ ਚਿੰਤਕ ਮਿਲ ਗਏ। ਤੇ ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਕਿੱਥੋਂ ਆਈਆਂ ਸੰਗਤਾਂ?
ਆਪਾਂ ਮੋਗੇ ਤੋਂ ਆਏ ਜੀ।
ਮੋਗੇ ਤੋਂ। ਕਿੰਨੇ ਸਾਲ ਹੋ ਗਏ ਬਾਈ ਆਉਂਦੇ ਨੂੰ?
ਹਾਂਜੀ ਹਾਂ, ਸਾਨੂੰ ਹੋ ਗਏ ਦਸ ਸਾਲ ਹੋ ਗਏ।
ਦਸ ਸਾਲ। ਬੱਲੇ, ਚਲੋ ਵਧੀਆ, ਸ਼ਰਧਾ ਬਈ, ਬਾਬਾ ਹਰੇਕ ਸਾਲ ਬੁਲਾ ਲੈਂਦਾ ਤੇ ਚੜ੍ਹਦੀ ਕਲਾ 'ਚ ਰੱਖੇ। ਕਿੰਨੇ ਤਰੀਕ ਨੂੰ ਤੁਰੇ?
ਅਸੀਂ ਜੀ ਪੰਜ ਤਰੀਕ ਨੂੰ ਤੁਰੇ।
ਪੰਜ ਨੂੰ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਮਿੱਤਰਾ। ਤੇ ਅੱਜ ਤੁਸੀਂ ਜਾਣਾ ਗੋਬਿੰਦ ਘਾਟ?
ਅਸੀਂ ਗੋਬਿੰਦ ਘਾਟ।
ਚਲੋ ਪਹੁੰਚ ਜਾਓਗੇ। ਤੇ ਮੋਟਰਸਾਈਕਲ ਤੇ ਤਾਂ ਕੋਈ ਟਾਈਮ ਨਹੀਂ ਲੱਗਦਾ ਬਈ, ਵਾਟਾਂ ਵੱਢੀ ਜਾਂਦੇ ਹੁਣ ਤਾਂ ਮਾੜੀ ਜਿਹੀ ਰੇਸ ਹੀ ਮਰੋੜਨੀ ਹੈ ਨਾ।
ਹਾਂਜੀ ਹਾਂਜੀ।
ਠੀਕ ਹੈ। ਤੇ ਤੁਹਾਨੂੰ ਕੋਈ ਨਾ ਬਿੱਟੂ ਵਾਲਿਆਂ ਨਾਲ ਵੀ ਮਿਲਾਉਂਦੇ ਆ, ਤੇ ਪਿੱਛੇ ਆਉਂਦੇ ਸੀਗੇ ਤੁਰੇ ਉਹ, ਮੈਂ ਮਾੜਾ ਜਿਹਾ ਅੱਗੇ ਆ ਗਿਆ ਸੀਗਾ। ਤੇ ਚਲੋ ਧੰਨਵਾਦ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਓਕੇ ਜੀ, ਓਕੇ, ਸਤਿ ਸ਼੍ਰੀ ਅਕਾਲ।
ਠੀਕ ਹੈ ਜੀ। ਛੇ ਵੱਜ ਕੇ ਅਠਾਰਾਂ ਮਿੰਟਾਂ ਦਾ ਸਮਾਂ ਹੋ ਗਿਆ ਤੇ ਕਾਫਲਾ ਭਾਈ ਵਧੀ ਜਾਂਦਾ, ਮੋਹ ਪਿਆਰ ਨਾਲ ਮਿੱਤਰ ਦੇਖ ਕੇ ਖੜੀ ਜਾਂਦੇ ਹੈਗੇ। ਤੇ ਕੀ ਹਾਲ ਆ ਮਿੱਤਰਾ?
ਵਧੀਆ ਬਾਈ, ਵਧੀਆ, ਤੂੰ ਦੱਸ? ਅਸੀਂ ਲੁਧਿਆਣੇ ਤੋਂ ਆਏ ਵੀਰੇ, ਸਾਡਾ ਪਿੰਡ ਸ਼ਾਹਪੁਰਾ ਸ਼ਹੀਦ ਕਰਤਾਰ ਸਿੰਘ ਸਰਾਭੇ ਕੋਲੇ, ਉੱਥੋਂ ਆਏ।
ਕਿੱਥੋਂ ਆਈ ਸੰਗਤ? ਅੱਛਾ, ਤਾਂ ਸਾਨੂੰ ਤੁਸੀਂ ਹੁਣੀ ਦੇਖਣ ਲੱਗੇ ਸੀਗੇ ਪਹਿਲਾਂ ਦੇ?
ਨਹੀਂ ਨਹੀਂ, ਜਰਾ ਤੁਸੀਂ ਤੁਰੇ ਆ ਪਿੰਡੋਂ ਵੀਰੇ, ਤੇਰੇ ਪਿੰਡ ਤੋਂ ਸਾਰੀਆਂ ਦੇਖੀਆਂ।
ਅੱਛਾ ਠੀਕ ਹੈ ਵੀਰੇ, ਮਿਹਰਬਾਨੀ। ਕੀ ਨਾਂ ਵੀਰੇ ਤੁਹਾਡਾ?
ਮੇਰਾ ਨਵਜੋਤ ਆ ਵੀਰੇ।
ਨਵਜੋਤ। ਠੀਕ ਹੈ ਵੀਰੇ। ਇੱਕ ਟੀਮ ਇਹ ਹੋਰ ਆ ਕੇ ਖੜ ਗਈ, ਅੱਡ ਨੇ ਵੀਰ ਨਾਲ ਹੀ।
ਨਹੀਂ, ਨਾਲ ਹੀ ਆ ਵੀਰੇ, ਨਾਲ ਹੀ ਆ ਬਾਈ।
ਨਹੀਂ ਨਹੀਂ, ਇਹ ਤਾਂ ਨਾਲ ਹੈ, ਇੱਧਰਲੀ ਟੀਮ ਅੱਡ, ਇੱਧਰਲੀ ਅੱਡ ਆ। ਹੁਣ ਇਹਨਾਂ ਦਾ ਘੋਲ ਕਰਾਵਾਂਗੇ ਆਪਾਂ, ਤਾਂ ਮਾੜਾ ਥਾਂ ਭਾਲ ਲਈ ਖੁੱਲਾ। ਠੀਕ ਹੈ।
ਕੌਡੀ ਕਰਾਉਣੀ ਆ ਕਿ ਰੱਸਾ ਕੱਸੀ ਹੈ ਬਾਈ?
ਹਾਂ ਬਾਈ,
ਕੌਡੀ ਕਰਾਉਣੀ ਆ ਕਿ ਰੱਸਾ ਕੱਸੀ?
ਵੀਡੀਓ ਬਾਈ ਤੇਰੀਆਂ,
ਰਸਾ ਹੈਗਾ ਆਪਣੇ ਕੋਲੇ।
ਵੀਡੀਓ ਬਾਈ ਤੇਰੀਆਂ ਬਹੁਤ ਸੋਹਣੀਆਂ ਯਾਰ, ਇੱਕ ਆਵਾਜ਼ ਤੇਰੀ ਬੜੀ ਵਧੀਆ ਲੱਗੀ।
ਸ਼ੁਕਰੀਆ ਵੀਰੇ, ਮਿਹਰਬਾਨੀ। ਬਸ ਜੈ ਜੀ ਰੱਬ ਨੇ ਬਖਸ਼ੀ ਆਵਾਜ਼ ਹੋ ਜੇ ਬਸ
ਇਹ ਸਾਈਕਲਾਂ ਤੇ ਯਾਰ ਬਾਈ ਕਰਨਾ ਸੀ, ਮੋਟਰਾਂ ਤੇ ਬੱਸ ਹੋ ਗਈ, ਤੁਸੀਂ ਸਾਈਕਲਾਂ ਤੇ ਕਰਦੇ ਆ ਯਾਰ, ਬਹੁਤ ਵਧੀਆ।
ਬਸ ਘੜੀ ਸੀ ਤੁਰੇ ਜਾਂਦੇ ਹੌਲੀ ਹੌਲੀ ਖੁੱਚਾਂ।
ਹਾਂ ਸਹੀ ਹੈ, ਸਹੀ ਹੈ, ਕੋਈ ਨਾ, ਬਾਬੇ ਦੀ ਕਿਰਪਾ ਹੁੰਦੀ ਆ।
ਹਾਂ ਠੀਕ ਹੈ।
ਆਦੇ ਬਸ ਅਸੀਂ ਪਹੁੰਚਾਂਗੇ ਅੱਜ। ਚੱਲ ਬਾਈ ਠੀਕ ਆ ਜਾਈ।
ਤੇ ਬਿੱਟੂ ਨਾਲ ਹੋ ਗਏ ਮੇਲੇ ਗਿਲੇ?
ਹਾਂ, ਬਿੱਟੂ ਦੀਆਂ ਵੀਡੀਓ ਸਾਰੀਆਂ ਦੇਖੀਆਂ, ਇਕੱਲਾ ਹੀ ਤੁਰ ਗਿਆ ਸੀ ਯਾਰ ਇਹ ਤਾਂ।
ਇਹ ਵੀ ਘੈਂਟ ਆ ਬੰਦਾ, ਵਧੀਆ ਮਿਲ ਗਿਆ ਸਾਨੂੰ।
ਇਹਦਾ ਸਿਰਾ ਯਾਰ ਪੂਰਾ, ਮੈਨੂੰ ਇਹਦੇ ਵੀ ਵਲੌਗ ਵਧੀਆ ਲੱਗੇ। ਉੱਧਰ ਵੀ ਜਾਣਾ ਸੀ, ਮਾਹੌਲ ਉੱਧਰ ਵਧੀਆ।
ਮਾਨੇ ਵਾਲਾ ਆ ਬਾਗ ਜੋ ਵਧੀਆ, ਬਸ ਥੋੜੀ ਠੰਡ ਆ ਵੀਰੇ ਉਧਰ ਵੱਧ ਤਾਂ ਮਾਈਨਸ ਚ ਹੁੰਦੀ ਆ, ਚਾਰ ਪੰਜ ਡਿਗਰੀ ਮਾਈਨਸ ਜ਼ੀਰੋ ਚ ਹੁੰਦਾ, ਜ਼ੀਰੋ ਡਿਗਰੀ ਤਾਂ ਆਮ ਹੀ ਰਹਿੰਦਾ ਗਾ, ਤੇ ਤੜਕੇ ਵੀ ਦੋ ਚਾਰ ਡਿਗਰੀ ਹੁੰਦਾ ਗਾ ਬਸ।
ਹਾਂ ਵੀਰੇ, ਬਸ ਜਾਵਾਂਗੇ ਵੀਰੇ, ਜਾਵਾਂਗੇ ਚੱਲ। ਹਾਂ, ਪਰਸੋਂ ਨੂੰ ਜਾਵਾਂਗੇ ਉੱਥੇ ਅਸੀਂ।
ਠੀਕ ਹੈ ਵੀਰੇ, ਚੜ੍ਹਦੀ ਕਲਾ 'ਚ ਰੱਖੇ ਬਾਬਾ। ਚੰਗਾ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਧੰਨਵਾਦ ਤੁਹਾਡਾ ਸਾਰਿਆਂ ਦਾ।
ਚੱਲ ਠੀਕ ਆ ਵੀਰੇ, ਮਿਲਦੇ ਆ ਫਿਰ।
ਠੀਕ ਹੈ ਬਾਈ ਜੀ,
ਆ ਬਾਈ ਛੋਟਾ ਬਿਮਾਰ ਹੋ ਗਿਆ ਸੀ।
ਇਹ ਠੀਕ ਆ ਹੁਣ, ਚੜ੍ਹਦੀ ਕਲਾ 'ਚ।
ਚੱਲ ਬਾਈ ਠੀਕ ਆ।
ਠੀਕ ਹੈ ਵੀਰੇ। ਵੇਲਾ ਹੋਇਆ ਸਾਢੇ ਛੇ ਵਜੇ ਦਾ ਬਈ, ਤੇ ਪਿੱਪਲ ਕੋਟੀ ਪਹੁੰਚੇ ਆ ਤੇ ਇੱਥੇ ਆ ਮੋਹਾਲੀ ਚੰਡੀਗੜ੍ਹ ਵਾਲੇ ਵੀਰਾਂ ਦਾ ਆ ਲੰਗਰ ਲੱਗਿਆ ਹੋਇਆ। ਤੇ ਪਿੱਛੇ ਆਪਣੇ ਬਲਵਿੰਦਰ ਬਾਈ ਹੋਰੇ ਮਿਲੇ ਸੀ, ਉਹ YouTuber, ਤੇ ਉਹਨਾਂ ਨੇ ਵੀ ਕਿਹਾ ਸੀਗਾ ਕਿ ਆਪਣੇ ਉੱਥੇ ਲੰਗਰ ਤੇ ਜ਼ਰੂਰ ਰੁਕ ਕੇ ਜਾਇਓ ਬਾਈ। ਤੇ ਇੱਥੇ ਬਹੁਤ ਸਾਰੀ ਸੰਗਤ ਮਿਲ ਰਹੀ ਹੈ, ਬਹੁਤ ਸਾਰਾ ਪਿਆਰ ਮਿਲ ਰਿਹਾ ਸਾਰਿਆਂ ਵੱਲੋਂ, ਤੇ ਬਹੁਤ ਸਾਰਾ ਪਿਆਰ ਸਤਿਕਾਰ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ ਜੀ।
ਦੱਸਿਓ ਆਪਣੇ ਬਾਰੇ ਮਾੜਾ ਜਿਹਾ।
ਬਾਈ ਜੀ ਆਪਾਂ ਲੁਧਿਆਣੇ ਤੋਂ ਆਏ ਹਾਂ, ਲੁਧਿਆਣਾ ਸ਼ਹਿਰ ਤੋਂ।
ਹਾਂਜੀ, ਨੇੜੇ ਕਰ ਲਓ ਮਾੜਾ ਜਿਹਾ।
ਹਾਂਜੀ, ਲੁਧਿਆਣਾ ਸ਼ਹਿਰ ਤੋਂ ਆਏ ਹਾਂ ਆਪਾਂ। ਤੇ ਮੇਰੇ ਬੱਚੇ ਤੁਹਾਡਾ ਬਲੌਗ, ਮੇਰੇ ਬੱਚੇ, ਮੇਰੇ ਮਾਤਾ ਪਿਤਾ, ਆਪਾਂ ਪੂਰਾ ਪਰਿਵਾਰ, ਸਾਰਾ ਪਰਿਵਾਰ ਆਪਾਂ ਤੁਹਾਡਾ ਬਲੌਗ ਦੇਖਦੇ ਹਾਂ ਪਹਿਲੇ ਦਿਨ ਤੋਂ ਹੀ, ਜਦੋਂ ਤੁਸੀਂ ਭਵਾਨੀਗੜ੍ਹ ਤੋਂ ਤੁਰੇ ਹੋ ਤੇ ਕੱਲਾ ਕੱਲਾ ਤੁਹਾਡਾ ਬਲੌਗ ਦੇਖਦੇ। ਤੁਹਾਡੇ ਬੱਚੇ ਬੱਚੇ ਕਹਿ ਰਹੇ ਸੀ ਵੀ ਪਾਪਾ ਉਹਨਾਂ ਨੂੰ ਦੇਖਣਾ ਦੇਖਣਾ, ਉਹ ਕੁਦਰਤੀ ਤੁਹਾਡਾ ਮੇਲ ਹੋ ਗਿਆ। ਤੇ ਆ ਸੁੱਖ ਬਹੁਤ ਬੱਚੇ।
ਤੁਹਾਡੇ ਆਪਣਾ ਨਾਂ ਦੱਸ ਦਿਓ।
ਮੇਰਾ ਨਾਮ ਸੁਖਸਹਿਜ ਕੌਰ ਹੈ।
ਦੇਖਦੇ ਹੁੰਦੇ ਹੋ?
ਹਾਂਜੀ, ਸਾਰੇ।
ਤੇਰਾ
ਮੇਰਾ ਨਾਮ ਗੁਰਨੂਰ ਹੈ, ਮੈਂ ਵੀ ਦੇਖਦਾ।
ਮਿਹਰਬਾਨੀ।
ਤੇਰਾ ਨਾਮ?
ਮੇਰਾ ਨਾਮ ਜਪਨੂਰ ਹੈ, ਮੈਂ ਵੀ ਦੇਖਦਾ।
ਨਾਮ
ਮੇਰਾ ਨਾਮ ਖੁਸ਼ਦੀਪ ਕੌਰ ਹੈ।
ਮਿਹਰਬਾਨੀ ਜੀ। ਬਾਈ ਜੀ ਸ਼ਰਮਾ ਗਏ।
ਆ ਜਾਓ ਤੁਸੀਂ ਪਹੁੰਚੋ ਜੀ, ਹੋ ਗਿਆ ਜੀ, ਚਲੋ ਧੰਨਵਾਦ।
ਸਾਰੇ ਸਾਰੇ ਵੀਰ ਜੀ ਨੂੰ ਸਪੋਰਟ ਕਰੋ, ਬਹੁਤ ਵਧੀਆ ਵਲੌਗ ਬਣਾਉਂਦੇ ਨੇ।
ਉਧਰ ਕਰ।
ਬਹੁਤ ਵਧੀਆ ਕੰਮ ਕਰਦੇ ਭਾਈ, ਬਹੁਤ ਮਿਹਨਤ ਵਾਲਾ ਕੰਮ ਹੈ।
ਮਿਹਰਬਾਨੀ ਜੀ। ਅੱਛਾ, ਇਕੱਠੇ ਬਹਿ ਕੇ ਦੇਖਦੇ ਹੋ ਸਾਰੇ?
ਹਾਂਜੀ ਹਾਂਜੀ।
ਸਾਰੀ ਫੈਮਿਲੀ ਸਾਰੀ ਵੇਖਦੀ।
ਮੈਂ ਸਾਰੀ ਸੰਗਤ ਨੂੰ ਕਹਿਣਾ ਚਾਹੁੰਦਾ ਵੀ ਦੇਖਣ ਨੂੰ ਬਹੁਤ ਈਜ਼ੀ ਲੱਗਦਾ ਵਾ, ਪਰ ਵਲੋਗ ਬਣਾਉਣਾ ਬਹੁਤ ਔਖਾ ਗਾ, ਬਹੁਤ ਔਖਾ ਹੈ।
ਹਾਂਜੀ
ਟੀਵੀ ਤੇ ਬਹਿ ਕੇ ਦੇਖਣਾ ਬਹੁਤ ਸੌਖੀ ਗੱਲ ਹੈ, ਪਰ ਜੋ ਸਾਈਕਲ ਤੇ ਸਾਈਕਲਿੰਗ ਕਰਨੀ ਬਹੁਤ ਔਖਾ ਕੰਮ ਹੈ, ਦੇਖਣਾ ਬਹੁਤ ਸੌਖਾ ਹੈ ਜੀ।
ਹਾਂਜੀ ਹਾਂਜੀ ਬਾਈ।
ਬਹੁਤ ਬਹੁਤ ਧੰਨਵਾਦ।
ਅਸਲ 'ਚ ਬਾਈ ਸਫ਼ਰ ਦਾ ਨਜ਼ਾਰਾ ਹੀ ਬਸ ਉਹ ਮੁਸ਼ਕਲਾਂ ਦੇ ਨਾਲ ਹੀ ਹੁੰਦਾ ਗਾ।
ਬਿਲਕੁਲ ਜੀ, ਬਿਲਕੁਲ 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 ਬਿਲਕੁਲ।
ਹਾਂਜੀ ਬਾਈ ਜੀ,
ਜਿਤ ਕਰ ਗਿਆ ਨਿਹਾਲ ਹੋ ਜਾਵੇ, ਧੰਨ ਧੰਨ ਬਾਬਾ ਮਨ ਨੂੰ ਭਾਵੇ, ਸੁਣ ਕੇ ਨਿਹਾਲ ਹੋ ਜਾਵੇ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੇ ਧੰਨਵਾਦ ਬਾਈ ਤੁਹਾਡੇ ਸਾਰੇ ਪਰਿਵਾਰ ਦਾ। ਤੇ ਠੀਕ ਹੈ ਬਾਈ ਜੀ, ਨਾ ਆਪਣਾ?
ਮਨਕੀਰਤ ਸਿੰਘ।
ਮਨਕੀਰਤ ਸਿੰਘ। ਸੰਗਦੇ ਹੋ ਕੈਮਰੇ ਤੋਂ?
ਨਹੀਂ, ਸੰਗਤੇ ਤੇ ਨਹੀਂ ਹੈਗੇ ਭਾਜੀ।
ਠੀਕ ਆ ਬਾਈ ਜੀ, ਧੰਨਵਾਦ ਤੁਹਾਡਾ ਸਾਰਿਆਂ।
ਔਰ ਅੱਗੇ ਦਾ ਕੀ ਪਲਾਨ ਹੈ ਭਾਜੀ?
ਹਾਂਜੀ, ਬਸ ਹੌਲੀ ਹੌਲੀ ਦੇਖਦੇ ਜਾਂਦੇ ਆ ਪਲਾਨ।
ਅੱਗੇ ਦਾ ਕੀ ਪਲਾਨ ਤੁਹਾਡਾ?
ਇੱਥੇ ਇੱਕ ਦੋ ਹੈਗੇ ਕੋਈ ਮਾੜੀਆਂ ਮੋਟੀਆਂ ਥਾਵਾਂ ਜਿਹੜੀਆਂ ਰਹਿ ਗਈਆਂ, ਮੁੜਦੇ ਹੋਏ ਉਹ ਦੇਖਾਂਗੇ। ਤੇ ਪਿੱਛੇ ਆ ਬਿੱਟੂ ਬਾਈ ਹੋਰੇ ਖੜੇ ਆ ਸਾਰੇ, ਮਿਲੇ ਇਹਨਾਂ ਨੂੰ।
ਠੀਕ ਹੈ, ਠੀਕ ਹੈ ਜੀ। ਹਾਂ, ਹਾਂਜੀ ਹਾਂਜੀ, ਮਿਲਦੇ ਹਾਂਜੀ ਹਾਂਜੀ। ਚਲੋ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ ਭਾਜੀ, ਤਰੱਕੀ ਬਖਸ਼ੇ ਭਾਈ।
ਮਿਹਰਬਾਨੀ ਬਾਈ, ਮਿਹਰਬਾਨੀ ਬਾਈ। ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ। ਹਾਂ, ਦੇਸੀ ਘਿਓ ਦਾ ਬਣਿਆ ਲੰਗਰ ਮੋਹਾਲੀ ਵਾਲਿਆਂ ਵੀਰਾਂ ਵੱਲੋਂ, ਛਕੋ ਜੀ। ਪ੍ਰਸ਼ਾਦਾ ਪਾਣੀ ਛਕ ਲਿਆ ਤੇ ਨਿਊ ਚੰਡੀਗੜ੍ਹ ਵਾਲਿਆਂ ਦਾ ਭਾਈ ਇਹ ਪਿੱਪਲ ਕੋਠੀ ਇੱਥੇ ਲੰਗਰ ਆ ਗਏ। ਤੇ ਇੱਧਰ ਬਾਈ ਜੀ ਬੈਠੇ ਆ ਗੱਡੀ 'ਚ, ਤੇ ਪ੍ਰਸ਼ਾਦਾ ਪਾਣੀ ਛਕ ਕੇ ਜਦੋਂ ਇੱਧਰ ਆਪਣੇ ਸਾਈਕਲ ਨੇੜੇ ਆਏ ਤੇ ਬਾਈ ਵੀ ਆਪਣੇ ਚੈਨਲ ਨਾਲ ਜੁੜੇ ਹੋਏ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਬਾਈ ਆਪਣਾ?
ਆਪਣਾ ਨਾਮ ਗੁਰਦਿਆਲ ਸਿੰਘ ਹੈ।
ਇੱਕ ਮਿੰਟ ਦੁਬਾਰੇ ਦੱਸਿਓ ਬਾਈ।
ਗੁਰਦਿਆਲ ਸਿੰਘ ਹੈ।
ਗੁਰਦਿਆਲ ਸਿੰਘ। ਕਿੰਨਾ ਟਾਈਮ ਚੱਲੂ ਵੀਰੇ ਲੰਗਰ ਇਹ?
ਇਹ ਵੀਹ ਜੂਨ ਤੱਕ ਚੱਲੂਗਾ ਵੀਰ।
ਵੀਹ ਜੂਨ ਤੱਕ।
ਹਾਂਜੀ, ਚੌਵੀ ਘੰਟੇ ਚੌਵੀ ਘੰਟੇ ਲੰਗਰ ਹੈ, ਜਿਹੜਾ ਮਰਜ਼ੀ ਆਓ।
ਚਲੋ ਬਾਈ, ਇਹ ਚੌਵੀ ਘੰਟੇ। ਠੀਕ ਆ ਬਾਈ ਜੀ,
ਹਾਂਜੀ, ਸਾਰਾ ਲੰਗਰ ਆਪਣਾ ਦੇਸੀ ਘਿਓ 'ਚ ਬਣਦਾ। ਜਲੇਬੀਆਂ ਸਾਰਾ ਦਿਨ ਚੱਲਦੀਆਂ, ਚਾਹ ਵੀ ਸਾਰਾ ਦਿਨ ਚੱਲਦੀ, ਪ੍ਰਸ਼ਾਦੇ ਵੀ ਚੌਵੀ ਘੰਟੇ, ਜਾਂ ਮਰਜ਼ੀ ਆਓ।
ਠੀਕ ਠੀਕ ਹੈ। ਤੁਹਾਡੀ ਡਿਊਟੀ ਆ ਗੱਡੀ ਤੇ?
ਹਾਂਜੀ ਹਾਂਜੀ, ਗੱਡੀ ਤੇ ਪਾਣੀ ਭਰਨੇ ਦੀ ਡਿਊਟੀ ਆ ਆਪਣੀ।
ਠੀਕ ਹੈ। ਇਹ ਬਾਈ ਪਿੱਛੋਂ ਪਾਣੀ ਭਰ ਕੇ ਲਿਆਉਂਦੇ ਹੁੰਦੇ, ਉਹ ਪੁਲ ਕੋਲੇ ਜਦੋਂ ਜਾਂਦੇ ਹੋਏ ਨਹਾਤੇ ਸੀ ਆਪਣੇ ਚੋਬਰ ਉੱਥੇ ਉਸ ਥਾਂ ਤੋਂ। ਠੀਕ ਹੈ ਬਾਈ ਜੀ, ਵਧੀਆ ਲੱਗਿਆ ਗੱਲਬਾਤ ਕਰਕੇ, ਧੰਨਵਾਦ ਤੁਹਾਡਾ।
ਹਾਂਜੀ, ਠੀਕ ਹੈ ਜੀ, ਠੀਕ।
ਸਤਿ ਸ੍ਰੀ ਅਕਾਲ ਬਾਈ ਜੀ। ਹਾਂ, ਕਿਵੇਂ ਚੋਬਰੋ? ਸਤਿ ਸ੍ਰੀ ਅਕਾਲ ਬਾਈ ਜੀ। ਕਿੱਥੋਂ ਆਈਆਂ ਸੰਗਤਾਂ?
ਆ ਰੁਦਰਪੁਰ ਤੋਂ ਆਇਆ, ਉੱਤਰਾਖੰਡ ਤੋਂ।
ਰੁਦਰਪੁਰ ਤੋਂ।
ਹਾਂਜੀ ਹਾਂਜੀ।
ਠੀਕ ਆ ਬਾਈ, ਜਾ ਰਹੇ ਹੋ ਕਿ ਦਰਸ਼ਨ ਕਰਿਆ ਅੱਗੇ ਜਾ ਰਹੇ ਹੋ?
ਹਾਂ, ਜਾ ਰਹੇ ਹਾਂ ਦਰਸ਼ਨ ਕਰਨ ਵਾਸਤੇ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ।
ਮੈਂ ਕਿਹਾ ਇੱਕ ਹੀ ਬਹੁਤ ਹੈ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਕਿਆ ਬਾਈਆਂ ਨੇ ਚਾਰ ਚਾਰ ਲਿਫਾਫੇ ਭਾਈ ਜਲੇਬੀਆਂ ਦੇ ਭਰਤੇ ਸਾਨੂੰ, ਤੇ ਇਹ ਕਹਿੰਦੇ ਤੁਸੀਂ ਚਾਰ ਬੰਦੇ ਹੋ ਬਾਈ। ਪਹਿਲਾਂ ਬਾਈ ਜਦੋਂ ਲਿਫਾਫੇ ਲੈਣ ਜਾਈਦਾ, ਮੈਂ ਤੁਹਾਨੂੰ ਦੱਸਿਆ ਨਹੀਂ ਬੰਦੇ ਦਾ ਅਸੀਂ ਪੰਜ ਹੈਗੇ, ਪਰ ਇਹ ਵੀ ਸਾਨੂੰ ਬਾਹਲੀਆਂ ਨੇ। ਚਲੋ ਕੋਈ ਗੱਲ ਨਹੀਂ, ਦੋ ਦਿਨ ਅਸੀਂ
ਨਾ ਕੋਈ ਨਹੀਂ, ਪੰਜਵਾਂ ਹੀ ਮੰਗਾ ਦਨੇ ਬਾਈ
ਨਹੀਂ ਨਹੀਂ ਬਾਈ ਯਾਰ,
ਨਹੀਂ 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 ਆਹ ਬਾਲੀਆਂ ਬਈ, ਇਹ ਅਸੀਂ ਚੱਲ ਅਸੀਂ ਕੋਈ ਦੁੱਧ ਚਾਹ ਜਿੱਥੇ ਮਿਲਿਆ ਕਰੂ ਉਹਦੇ ਨਾਲ ਦੋ ਛਕ ਲਿਆ ਕਰਾਂਗੇ, ਤੇ ਅਜੇ ਅਸੀਂ ਪੰਜ ਛੇ ਦਿਨ ਲਾਵਾਂਗੇ ਰਿਸ਼ੀਕੇਸ਼ ਪਹੁੰਚਣ ਤੱਕ।
ਸਾਨੂੰ ਬ- ਬੰਦੇ
ਤੇ ਧੰਨਵਾਦ ਵੀਰੇ, ਤੁਹਾਡਾ ਨਾਂ ਦੱਸ ਦਿਓ।
ਮੇਰਾ ਬਾਈ ਗੁਰਿੰਦਰ ਸਿੰਘ ਹੈ ਜੀ।
ਗੁਰਿੰਦਰ ਸਿੰਘ।
ਹਰਮਨਜੋਤ।
ਹਰਮਨਜੋਤ, ਕਿੱਥੋਂ ਵੀਰੇ ਤੁਸੀਂ?
ਆਪਣਾ ਵੀਰੇ ਮੋਹਾਲੀ ਜ਼ਿਲ੍ਹਾ ਹੈ ਜੀ, ਪਿੰਡ ਸਲਾਮਤਪੁਰ ਜੀ।
ਠੀਕ ਹੈ, ਇਹ ਤੁਸੀਂ ਸੇਵਾ ਕਰ ਰਹੇ ਹੋ ਲੰਗਰ 'ਚ?
ਹਾਂਜੀ ਬਾਈ। ਹਾਂਜੀ ਬਾਈ, ਲੰਗਰ 'ਚ ਸੇਵਾ ਕਰਦੇ ਆ।
ਠੀਕ ਹੈ ਵੀਰੇ, ਮਿਹਰਬਾਨੀ ਤੁਹਾਡੀ, ਸ਼ੁਕਰੀਆ ਵੀਰੇ।
ਧੰਨਵਾਦ। ਠੀਕ ਹੈ ਬਾਈ।
ਤੇ ਇੱਥੋਂ ਬਾਈ ਹੁਣ ਆਪਾਂ ਪਹੁੰਚਣਾ ਪਾਖੀ। ਪਾਖੀ ਇੱਥੋਂ ਸੱਤ ਕਿਲੋਮੀਟਰ ਅੱਗੇ ਆ ਤੇ ਉਤਰਾਈ ਆ, ਤੇ ਸੌਖੀ ਪਹੁੰਚ ਜਾਗੇ। ਤੇ ਪੇਟ ਪੂਜਾ ਹੋ ਗਈ ਤੇ ਹੁਣ ਅੱਗੇ ਨੂੰ ਚਾਲੇ ਪਾਉਣੇ ਤੇ ਅਗਲੀ ਗੱਲਬਾਤ ਉੱਥੇ ਪਹੁੰਚ ਕੇ ਕਰਦੇ ਆ। ਠੀਕ ਹੈ ਵੀਰੇ। ਹੈਂ, ਕੀ ਕਰਨਾ? ਪਰਨਾ ਕਿ ਪੈਣਾਗਾ? ਠੀਕ ਹੈ ਭਾਈ। ਤੇ ਸਮਾਂ ਹੋ ਗਿਆ ਪੌਣੇ ਨੌ ਵਜੇ ਦਾ ਤੇ ਨੌਜਵਾਨ ਰਾਹ 'ਚ ਡੇਰੇ ਲਾਉਣ ਦੀ ਤਿਆਰੀ 'ਚ ਨੇਗੇ। ਦਿਨ ਖੜਦੇ ਦੇ ਇੱਥੇ ਹੀ ਬੈਠੇ ਆ, ਮਤਲਬ ਦਿਨ ਖੜੇ ਦੇ ਤੇ ਇੱਥੇ ਡੇਰੇ ਲਾ ਲਏ ਤੇ ਦੁੱਧ ਦਾ ਤੱਤੇ ਕਰਾ ਲਏ। ਤੇ ਜਗ੍ਹਾ ਹੈਗੀ ਆ ਸਾਹਮਣੇ ਉਹ ਪੰਪ ਆ। ਤੇ ਹੁਣ ਵੇਖਦੇ ਆ, ਚਾਰ ਕਿਲੋਮੀਟਰ ਅੱਗੇ ਆ ਪਾਖੀ, ਪਹੁੰਚ ਵੀ ਸਕਦੇ ਸੀ ਉੱਥੇ ਪਰ ਢੇਰੀ ਜਿਹੀ ਢਾਹ ਰੱਖੀ, ਇੱਥੇ ਬੈਠੇ ਆ ਵਾਹਵਾ ਟਾਈਮ ਦੇ ਨੌਜਵਾਨ। ਤੇ ਉਹ ਪਿੱਛੇ ਲੰਗਰ ਦੇ ਵਾਹਵਾ ਟਾਈਮ ਲੱਗ ਲਾਇਆ ਤੇ ਬਹੁਤ ਸਾਰੇ ਵੀਰ ਭਾਈ ਮਿੱਤਰ ਮਿਲੇ ਤੇ ਫਿਰ ਸਾਰਿਆਂ ਨੂੰ ਮਿਲਦੇ ਕਰਦੇ ਹਨੇਰਾ ਕਰ ਲਿਆ ਸੀ। ਤੇ ਗੱਡੀਆਂ ਖੜੀਆਂ, ਟੈਂਟ ਲਾ ਕੇ ਇੱਥੇ ਕਿਤੇ ਲਾ ਲਾਂਗੇ। ਪੰਪ ਦੇ ਸਾਹਮਣੇ ਇੱਧਰ ਇੱਥੇ ਜਗ੍ਹਾ ਹੈਗੀ ਆ, ਹੋਟਲ ਆ ਤੇ ਪੰਪ ਤੇ ਬਾਥਰੂਮ ਵਗੈਰਾ ਬਰਤਨ ਨੂੰ ਠੀਕ ਰਹਿੰਦਾ ਕੰਮ। ਨੌ ਵੱਜ ਕੇ ਪੰਦਰਾਂ ਮਿੰਟ ਹੋ ਗਏ ਤੇ ਜਿੱਥੇ ਬੈਠੇ ਸੀ ਇੱਥੇ ਆਪਣੇ ਭਾਈ ਤੰਬੂ ਲਾ ਲਏ ਨੇਗੇ। ਤੇ ਆ ਗਵਾਂਢੀ ਮਿੱਤਰ ਇਹ ਦੇਖਣ ਆ ਰਹੇ ਨੇ ਹੁਮ ਹਮਾ ਕੇ।
Hello guys, कैसे हो आप?
Hello,
Please like, subscribe and comment.
guys, हमें बहुत अच्छा लग रहा है भैया से मिल करके। हमको ऐसा लग रहा है कि मतलब जैसे मतलब अभी अभी नहीं नहीं मिले हैं, बट हमको ऐसा लग रहा है कि हम कहीं मतलब बहुत सालों से पहचानते हैं, ऐसा मतलब ऐसा लग रहा है अपनापन टाइप का लग रहा है। भैया लोग हमारे साथ बहुत फ्रैंकली रह रहे हैं अभी, और thank you so much.
thank you, thank you good ਗੇ। ਹਾਂ ਬਈ ਬਿੱਟੂ, ਬੈਠੇ ਤਾਂ ਭਾਈ ਇੱਥੇ ਅਸੀਂ ਉਹੀ ਸੀ ਦਮ ਲੈਣਾ, ਅਸਲ ਜਿਹੜੀ ਗੱਲ ਆ।
ਹਾਂ, ਤੇ ਪਹਿਲਾਂ ਤਾਂ ਸਰੀਰ ਮੇਰਾ ਵੀ ਕੰਡਮ ਜਿਹਾ ਸੀ, ਡਾਊਨ ਸੀਗਾ, ਤੇ ਪਰ ਡੋਲੋ ਦੋ ਤਿੰਨ ਸਿੱਟੀਆਂ ਮੈਂ ਅੰਦਰ, ਇੱਕ ਫਿਰ ਦੁੱਧ ਗਰਮ ਕਰਕੇ ਪੀਤਾ ਤੇ ਹੁਣ ਇੱਕ ਹੋਰ ਸਿੱਟ ਲੂੰਗਾ ਤੇ ਫਿਰ ਸਰੀਰ ਕਾਇਮ ਸੀਗਾ।
ਹਾਂ ਹਾਂ
ਬਾਕੀ ਤਾਂ ਬਾਕੀ ਵੀ ਜਾਂਦੇ, ਥੋੜਾ ਹਨੇਰਾ ਹੋ ਗਿਆ ਸੀ ਕਾਹਨੂੰ,
ਹਾਂ ਉਹ ਯਾਰ ਬਾਈ ਉਹ ਨੈੱਟ ਹੁਣ ਨੌ ਕਿਲੋਮੀਟਰ ਦਿਖਾਈ ਜਾਂਦਾ। ਨੈੱਟ ਨੇ ਭਾਈ ਸਾਨੂੰ ਪਾਗਲ ਕਰ ਰੱਖਿਆ, ਕਨਫਿਊਜ਼ ਜਿਹਾ ਕਰਤਾ ਨੈੱਟ ਨੇ। ਫਿਰ ਅਸੀਂ ਭਾਈ ਇੱਥੇ ਆਪਦੇ ਤੰਬੂ ਲਾ ਲਏ ਨੇਗੇ।
ਇੱਥੇ ਹੀ ਸਹੀ ਸਮਝਿਆ ਫਿਰ ਲਾਉਣਾ।
ਹਾਂ ਕਿਉਂ ਮਿੱਤਰਾ, ਠੀਕ ਹੈ?
ਯੈਸ.
ਠੀਕ ਹੈ। ਤੇ ਬਾਕੀ ਫੈਸਿਲਿਟੀ ਚੰਗੀ ਆ ਬਈ, ਤੇ ਪਾਣੀ ਧਾਣੀ ਸਾਰੇ ਕੋਲ ਓਕੇ ਰਿਪੋਰਟ ਆ। ਤੇ ਵਾਹਵਾ ਥਾਂ ਸੀਗਾ ਸੜਕ ਤੋਂ ਹਟਵਾਂ ਇੱਥੇ, ਤੇ ਇਹਨਾਂ ਤੋਂ ਪੁੱਛ ਗਿਆ ਥੱਲੇ ਘਰ ਵਾਲੇ ਤੋਂ ਬਾਈ ਤੋਂ, ਲਾ ਲਿਆ ਟੈਂਟ। ਤੇ ਫਿਲਹਾਲ ਸੌਂਦੇ ਹਾਂ ਇੱਥੇ, ਟੇਕਦੇ ਹਾਂ ਤੇ ਆਪਣੇ ਬਲੌਗ ਦੀ ਇੱਥੇ ਹੀ ਸਮਾਪਤੀ ਕਰਦੇ ਹਾਂ। ਤੇ ਬਹੁਤ ਸਾਰਾ ਧੰਨਵਾਦ, ਪਿਆਰ ਸਤਿਕਾਰ ਸਾਰੇ ਵੀਰਾਂ ਭੈਣਾਂ ਵਾਸਤੇ ਜਿਹੜੇ ਸਮਾਂ ਕੱਢ ਕੇ ਪਰਿਵਾਰਾਂ ਸਮੇਤ ਬੈਠ ਕੇ ਤੁਸੀਂ ਵੀਡੀਓ ਨੂੰ ਦੇਖਦੇ ਹੋ। ਜੁੜੇ ਰਹੋ ਚੈਨਲ ਦੇ ਨਾਲ। ਮਿਲਦੇ ਹਾਂ ਕੱਲ੍ਹ ਨੂੰ ਸਵੇਰੇ ਸੱਤ ਵਜੇ ਇੱਕ ਨਵੇਂ ਤਾਜ਼ੇ ਬਲੌਗ ਦੇ ਨਾਲ। ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ।